ਦੇਖ ਲੈ ਮਨਿੰਦਰ, ਲੈ ਤੁਹਾਡਾ ਫੁੱਫੜ ਜਮੀ ਚੜਦਾ ਜਾਂਦਾ ਨਹੀਂ, ਸਿਆਣਾ ਬੰਦਾ ਟਿਕਾਉਂਦਾ ਹੁੰਦਾ ਗੱਲ ਨੂੰ।
ਹੋਰ ਕੀ, ਜਮੀ ਜਲੂਸ ਕੱਢਤਾ ਹੁਣ। ਮੈਂ- ਸਾਡੇ ਘਰ ਤਾਂ ਸਰਕਸ ਹੀ ਲੱਗੀ ਰਹਿੰਦੀ ਹੈ, ਬਸ ਸਰਕਸ ਹੀ ਇੱਕ ਹਿਸਾਬ ਦੀ। ਬਸ ਹੁਣ ਇਹ ਤਾਂ ਇੱਕ ਉਹ ਚੀਜ਼ ਰਹਿ ਗਈ, ਬਾਹਰ ਟਿਕਟ ਲਾਉਣ ਵਾਲੀ ਆ ਵੀ ਭਾਈ ਜਿਹਨੇ ਸਰਕਸ ਦੇਖਣੀ ਆ ਟਿ- ਟਿਕਟ ਦੇ ਪੈਸੇ ਦਿਓ ਤੇ ਅੰਦਰ ਆਓ।
ਹੁਣ ਤੂੰ ਐਂ ਦੇਖ ਵੀ ਇਹਨਾਂ ਨੂੰ ਦੇਖ ਕੇ ਤਾਂ ਤੇਰੀਆਂ ਅੱਖਾਂ ਖੁੱਲਦੀਆਂ ਹੋਣਗੀਆਂ ਵੀ ਦਾਰੂ ਦਾਰੂ ਵੀ ਕਿੰਨਾ ਜਲੂਸ ਕਢਾਉਂਦੀ ਆ ਸਿਆਣੇ ਵਾਲੇ ਬੰਦੇ ਦਾ, ਦੇਖ ਮਿੰਟ 'ਚ ਮਿੱਟੀ 'ਚ ਰੁਲ ਜਾਂਦੀ ਆ ਇੱਜ਼ਤ।
ਕੀ ਓਹੋ, ਦਾਰੂ ਕਰਕੇ ਥੋੜਾ ਹੋਇਆ ਹੈ।
ਤੇ ਨੱਕੇ ਦਾ ਬੈਠੇ ਆ ਦੁਪਹਿਰੇ, ਹੋਰ ਕਾਹਦੇ ਕਰਕੇ ਹੋ ਗਿਆ?
ਉਹ ਤਾਂ ਉਹ ਆਹ ਇਹਨੇ ਬਹੂ ਭਜਾਤੀ ਆਪਦੀ, ਉਹਦੇ ਕਰਕੇ ਹੋਇਆ, ਤੇ ਪਿੰਡ 'ਚ ਜਿਹੜੇ ਵੀ ਇਹਨੇ ਕੁੱਤੇ ਕਾਤੇ ਮਾਰਤੇ।
ਦੇਖ ਮਨਿੰਦਰ, ਹਰ ਵਕਤ ਨਾ ਚਤਰਾਂਗਾਂ ਨਹੀਂ ਚੱਲਦੀਆਂ ਹੁੰਦੀਆਂ, ਮੈਂ ਤੈਨੂੰ ਪਿਆਰ ਨਾਲ ਸਮਝਾਉਣਾਗਾ, ਕੁਛ ਨਹੀਂ ਵਿਗੜਿਆ ਡੁੱਲਿਆ ਵੀਰਾਂ ਦਾ ਹਜੇ ਵੀ ਹੈ। ਚੱਲ ਤੂੰ ਮੇਰੇ ਨਾਲ ਚੱਲ, ਮੈਂ ਤੈਨੂੰ ਦਵਾਈ ਬੂਟੀ ਦਵਾ ਦਿੰਦਾ, ਬਹੁਤ ਤਕੜੀਆਂ ਦਵਾਈਆਂ ਪੰਗਾ ਅੱਜ ਕੱਲ, ਕੀ ਨਹੀਂ ਕਰ ਸਕਦਾ ਬੰਦਾ, ਕੁਛ ਵੀ ਕਰ ਸਕਦਾ ਜੇ ਮਨ ਮਾਰ ਲੇ।
ਵੀਰੇ, ਮੈਂ ਬਹੁਤ ਸੋਚਦੀ ਹੁੰਨੀ ਆ, ਪਰ ਸੱਚੀ ਨਹੀਂ ਮਨ ਮਾਰਦਾ, ਅੰਦਰੋਂ ਨਾ ਕੀੜੇ ਜਿਹੇ ਉੱਠਦੇ ਆ ਤੇ ਉਹ।
ਉਹ ਮੈਂ ਕਿਹਾ ਇੱਕ ਪਰਸੈਂਟ ਵੀ ਤੂੰ ਐਂ ਭੁੱਲ ਹੀ ਜਾਏਂਗੀ ਵੀ ਮੈਂ ਕਦੇ ਦਾਰੂ ਟੇਸਟ ਵੀ ਕੀਤੀ ਸੀ।
ਮੈਂ ਤਾਂ ਮਾਰ ਹੀ ਜਾਊਂਗੀ ਦਾਰੂ ਬਿਨਾਂ।
ਉਹ ਐ ਨਹੀਂ ਕੁਛ ਹੁੰਦਾ ਹੁੰਦਾ, ਇਹ ਸਾਰਾ ਦਿਮਾਗ ਦੀ ਗੇਮ ਹੁੰਦੀ ਹੈ, ਘਮਾਉਣੀ ਪੈਂਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਤੂੰ ਮੇਰੇ ਨਾਲ ਚੱਲੀ, ਬਹੁਤ ਵਧੀਆ ਮੇਰੇ ਕੋਲ ਹੈਗਾ ਆਯੁਰਵੈਦਿਕ।
ਹੁਣ ਤੂੰ ਮੈਨੂੰ ਐਂ ਦੱਸ, ਜਾਣ ਕੇ ਮਿੱਠੀਆਂ ਮਾਰ ਕੇ ਉੱਥੇ ਜਾ ਕੇ ਲੈ ਗਏ ਤੇ ਮੈਨੂੰ ਕਮਰੇ 'ਚ ਤਾਰ ਦੇ ਜਾਂ ਸੈਂਟਰ 'ਚ ਚੁਕਾ ਦੇ, ਵੀ ਮੈਂ ਉੱਥੇ ਉੱਥੇ ਨਹੀਂ ਰਹਿੰਦੀ ਹੈਗੀ ਸੈਂਟਰ ਸੁੰਟਰ 'ਚ, ਪਤਾ ਤੂੰ ਕਿੱਡੀ ਭੈੜੀ ਹੈ।
ਨਹੀਂ ਤੇ ਤੇ- ਤੇਰੀ ਤੇਰੀ ਸੁਣ ਲੈ ਬਸ, ਜੇ ਸੈਂਟਰ ਚ ਕੰਮ ਦਵਾਈ ਦਵਾਉਂਗਾ।
ਹਾਂ, ਚੱਲ ਕੋਈ ਨਾ, ਫਿਰ ਦੇਖੂੰਗੀ ਮੈਂ ਮਾੜਾ ਸੋਚ ਕੇ ਵੀ।
ਹੈਂ, ਦੇਖਣਾ ਕੀ ਆ ਤੂੰ, ਕਿਉਂ ਐਵੇਂ ਦੇਖ ਲੈ ਤੂੰ ਆਪਦਾ ਕੋਈ ਹਾਲ ਆ ਤੇਰਾ ਕੋਈ ਆਹ ਇੱਥੇ ਦੇਖ ਲੈ ਕੀ ਜਲੂਸ ਨਿਕਲੀ ਜਾਂਦਾ, ਵਿੱਚ ਹੀ ਤੈਨੂੰ ਇੱਥੇ ਆਟਾ ਨੂੰ ਪੜੇਥਣ ਲੱਗ ਜਾਂਦਾ, ਲੋਟ ਤਾਂ ਇਹ ਨਹੀਂ ਆਉਂਦੇ, ਦਾਰੂ ਤੂੰ ਪੀ ਕੇ ਕਿੱਧਰ ਜਦੋਂ ਕਰ ਲੇਂਗੀ, ਦੇਖ ਤਾਂ ਲੈ ਕੀ ਕੱਲ ਨੂੰ ਤੂੰ ਜਵਾਕ ਜੰਮ ਦੇਂਗੀ ਭਗਤ ਸਿੰਘ।
ਹਾਂ ਬਾਈ, ਦੇਖੀ ਪਤਾ ਕੀ ਗੱਲ ਆ, ਬਿਨਾਂ ਵਿਆਹ ਨਹੀਂ ਜਾਂਦਾ ਜਿੰਨਾ ਮੈਂ ਮੈਂ ਕਿਹੜਾ ਬਾਹਲੀ ਪੀਨੀ ਆ, ਜਿਵੇਂ ਥੋੜੀ ਜਿਹੀ ਬਸ ਇੰਨੀ ਕੁ ਪੀਨੀ ਆ, ਜਿਵੇਂ ਦਵਾਈ ਵਾਂਗੂ ਨੀ ਦਵਾ ਦਵਾਈ ਵਾਂਗੂ ਪੀਦੀ ਉਹ, ਬਸ ਉਨੀ ਕੁ ਪੀਨੀ ਆ ਬਸ।
ਓਏ ਨਹੀਂ ਨਹੀਂ ਮਾੜੀ ਆ, ਮੈਂ ਤੈਨੂੰ ਜਿਹੜੀ ਬੰਦਿਆਂ ਵਾਂਗੂ ਗੱਲ ਕਹਿ ਰਿਹਾ, ਤੂੰ ਤਿਆਰ ਹੋ ਚੱਲ, ਮੈਂ ਤੈਨੂੰ ਲੈ ਕੇ ਚੱਲਦਾ।
ਅੱਜ ਹੀ ਉਹ ਇੰਨਾ ਤਾਂ ਰੌਲਾ ਪਿਆ ਖੜਾ ਘਰੇ, ਮੈਨੂੰ ਕਿੱਧਰ ਲੈ ਕੇ ਜਾਏਗਾ ਹੁਣ? ਉਹ ਬੇਬੇ ਵਿਚਾਰੀ ਇਕੱਲੀ ਔਖੀ ਹੋਊਗੀ।
ਉਹ ਤਾਂ ਡੱਕੇ ਪਏ ਆ, ਉਹਨਾਂ ਨੂੰ ਕੀ ਪਤਾ ਲੱਗਦਾ, ਲਾਡੀ ਨਾਲ ਗੱਲ ਕਰ ਲੈਣਾ ਮੈਂ, ਕੋਈ ਨੀ ਇਹਨੂੰ ਕਹਿ ਦੇਣਾ ਵੀ ਲੈ ਕੇ ਜਾਣਾ ਚਾਰ ਦਿਨ ਜਰਾ।
ਲਾਡੀ ਅੱਖ ਪਹਿਲਾਂ ਤਾਂ ਐਂ ਕਹਿੰਦਾ ਸੀ ਚਾਰ ਦਿਨ ਮੈਂ ਲਾ ਕੇ ਜਾਣਾ, ਹੁਣ ਇਹਨੂੰ ਜਾਣ ਨੂੰ ਫਿਰਦਾ।
ਓਏ ਤੁਹਾਡਾ ਝਮੇਲਾ ਦੇਖ ਕੇ ਨਹੀਂ ਰਹਿ ਸਕਦਾ ਇੱਥੇ ਮੈਂ, ਹੁਣ ਤਾਂ ਦੁਪਹਿਰੇ ਰੰਗਾ ਰੰਗ ਪ੍ਰੋਗਰਾਮ ਬਣਾਈ ਬੈਠੇ ਆ, ਜੇ ਦੋ ਵਜੇ ਆ।
ਫਿਰ ਉਹੀ ਤਾਂ ਗੱਲ ਆ ਨਾ, ਰੰਗਾਰੰਗ ਪ੍ਰੋਗਰਾਮ ਤਾਂ ਬਣਾਈ ਬੈਠੇ ਆ।
ਹਾਂ ਉਹੀ ਗੱਲ ਆ ਨਾ ਵੀ ਜਿਹੜੀ ਗੱਲ ਆ, ਹੁਣ ਮੈਂ ਤੈਨੂੰ ਤਾਂ ਹੀ ਕਹਿਣਾ ਵੀ ਤੂੰ ਕੁਛ ਨਹੀਂ ਹੁੰਦਾ, ਚੱਲ ਕੱਲ ਨੂੰ ਲੈ ਚੱਲੂਗਾ, ਅੱਜ ਟਕਾ ਟਿਕ ਜਾਣਗੇ, ਟਿਕ ਟਕਾ ਹੋ ਜਾਊਗਾ, ਵੀ ਤੈਨੂੰ ਮੈਂ ਦਵਾਈ ਦਵਾ ਦੂੰ, ਵਧੀਆ ਸੈੱਟ ਹੋ ਜਾਣਾ ਤੂੰ।
ਦਵਾਈ ਦਵਾਈ ਡਾਕਟਰ ਤੋਂ ਮੈਂ ਦੱਸਤਾ, ਉਹ ਜੇ ਉੱਥੇ ਜਾ ਕੇ ਮੈਨੂੰ ਉਹਦੇ ਵਾਂਗੂ ਤਾੜਿਆ ਕਮਰੇ 'ਚ ਤੇ ਜਾਂ ਫਿਰ ਵੀ ਮੈਨੂੰ ਐ ਕਿਹਾ ਸੈਂਟਰ 'ਚ ਕਹੂੰ ਜਾਂ ਮੈਂ ਤੇਰੇ ਵੀ ਸੰਗ ਚ ਆਹ ਕੇ ਸਪਰੇਅ ਪਾਉਂ, ਇਹੋ ਜਿਹਾ ਕੁਛ ਨਹੀਂ ਬਾਈ ਮੈਂ ਕਰ ਤੂੰ ਵੀ।
ਨਹੀਂ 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 ਪ੍ਰੋਮਿਸ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਘਬਰਾ ਨਹੀਂ ਨਹੀਂ, ਸੱਚੀ ਕਹਿਣਾ ਕਿ ਦਵਾਈ ਦਵਾਉਂਗਾ ਮੈਂ, ਗੱਲ ਕਰੀ ਬੈਠਾ ਡਾਕਟਰ ਨਾਲ, ਵਧੀਆ ਪਰਦੇ ਵਾਲੀ ਗੱਲ ਹੁੰਦੀ ਹੈ, ਹੁਣ ਆਪਾਂ ਕਿਹੜਾ ਹੁਣ ਦੱਸ।
ਹਾਂ, ਚੱਲ ਕੋਈ ਨਾ, ਫਿਰ ਮੈਂ ਵਗ ਚੱਲੂੰਗੀ। ਹਾਂ, ਚੱਲ ਮੇਰੀ ਗੱਲ ਸੁਣ, ਤੇਰੇ ਕਹਿਣ ਤੇ ਮੈਂ ਡਾਕਟਰ ਕੋਲ ਚੱਲ ਵੜੂੰਗੀ, ਚੱਲ ਤੂੰ ਮੇਰਾ ਭਰਾ, ਮੈਂ ਆਖੇ ਲੱਗ ਜੂੰਗੀ, ਠੀਕ ਹੈ?
ਹੂੰ ਹੂੰ
ਦਵਾਈ ਵੀ ਮੈਂ ਲੈ ਲੂੰਗੀ, ਜੇ ਦਵਾਈ ਲੈ ਕੇ ਵੀ ਮੇਰੇ ਕੀੜੇ ਜੇ ਨਾ ਮਰੇ ਫੇਰ?
ਫਿਰ ਮੈਂ ਬੈਠਾ ਜ਼ਿੰਮੇਵਾਰ ਮੈਂ ਆ, ਜੇ ਦਵਾਈ ਦੇ ਨਾਲ ਨਹੀਂ ਸੈਟਿੰਗ ਹੁੰਦੀ।
ਤੇ ਫਿਰ ਫਿਰ ਤੁਸੀਂ ਮੈਨੂੰ ਰੋਕੋਗੇ ਨਹੀਂ?
ਬਸ ਉਦੋਂ ਬਾਅਦ ਮੈਂ ਤੈਨੂੰ ਆਪ ਕੱਢ ਕੱਢ ਦਿਆ ਕਰੂੰ, ਘਰੇ ਕੱਢ ਕੇ ਦਿਆ ਕਰੂੰ, ਠੇਕੇ ਤੇ ਪੈਸੇ ਹੀ ਬਚਿਆ ਕਰਨਗੇ ਤੁਹਾਡੇ।
ਪੱਕਾ?
ਹਾਂ ਹਾਂ, ਨਾਲੇ ਇੱਥੇ ਘਰਦਿਆਂ ਨੂੰ ਸੁੱਖ ਹੋ ਜਾਊਗਾ।
ਬਸ ਠੀਕ ਹੈ, ਫਿਰ ਕੱਲ ਨੂੰ ਮੈਂ ਤੇਰੇ ਨਾਲ ਚੱਲ ਵੜੂੰਗੀ, ਤੂੰ ਦਵਾਈ ਦਵਾ ਲਈ, ਮੈਂ ਲੈ ਕੇ ਦੇਖ ਲੂੰ ਚਾਰ ਦਿਨ ਦਵਾਈ, ਜੇ ਤਾਂ ਠੀਕ ਹੈ ਵੀ ਵੀ ਨਾ ਵੀ ਉਹਨੂੰ ਭਾਲ ਜੀ ਉੱਠੀ ਦਾਰੂ ਦੀ।
ਹਾਂ ਬਸ। ਉਹ ਤੈਨੂੰ ਮੈਂ ਕਹਿ ਤਾ ਨਾ, ਬੜੇ ਵੱਡੇ ਵੱਡੇ, ਤੂੰ ਤਾਂ ਕੀ- ਇੰਨੀ ਕੀ ਪੀਨੀ ਆ, ਲੋਕ ਜਿਹੜੇ ਲੀਟਰ ਲੀਟਰ ਪੀ ਜਾਂਦੇ ਆ ਬੈਠੇ, ਉਹ ਵੀ ਛੱਡ ਗਏ ਉਹ ਦਵਾਈ ਨਾਲ, ਤੂੰ ਕਿਹੜੇ ਵਾਲੇ ਦੀ ਮੂਵੀ ਆ?
ਹੂੰ, ਚਲ ਠੀਕ।
ਕੋਈ ਨੀ, ਤੂੰ ਟੈਨਸ਼ਨ ਨਾ ਲੈ।
ਹੂੰ, ਬਸ ਪਏ ਆ ਉੱਥੇ, ਪਰ ਲੀੜੇ ਪਏ ਆ।
ਤੇ ਟਿਕ ਗਏ ਹੁਣ ਸਾਰੇ ਉਹ?
ਬਸ ਆਪਦਾ ਕੰਮ ਧੰਦਾ ਕਰ ਲੈ, ਅੱਜ ਦੀ ਰਾਤ ਕੱਟ ਲੈ ਔਖੀ ਸੌਖੀ, ਤੜਕੇ ਮੈਂ ਤੈਨੂੰ ਲੈ ਚੱਲੂ।
ਠੀਕ।
ਠੀਕ ਆ?
ਠੀਕ ਹੈ ਵੀਰੇ, ਚੰਗਾ।
ਬਸ ਇਹ ਤੇਰੇ ਨਾਲ ਵਾਅਦਾ ਰਹੇਗਾ ਵੀ ਦਵਾਈ ਦਵਾਉਂਗਾ। ਹੁਣ ਤੈਨੂੰ ਕੁਝ ਨਹੀਂ ਕੋਈ ਡਰਾਉਂਦਾ ਧਮਕਾਉਂਦਾ ਨਹੀਂ, ਨਾ ਸੈਂਟਰ ਲੈ ਕੇ ਜਾਵਾਂ ਨਾ ਕੁੱਟਾਂ ਮਾਰਾਂ, ਬਸ ਲਾਸਟ ਵਾਰ ਨੇਗਾ ਬਸ ਇਹ।
ਠੀਕ ਹੈ ਵੀਰੇ, ਠੀਕ ਹੈ।
ਚੱਲ ਇਹਨਾਂ ਨੂੰ ਲੈ ਕੇ ਚੱਲ ਬਰਿਆਤ ਰਹਿ ਕੇ ਫੇਰ ਦੇਣੇ ਗਾਹਾਂ ਬਣਦਾ ਵੀ ਹੈ।
ਮੇਰਾ ਤਾਂ ਸਿਰ ਦੁਖਣ ਲੱਗ ਗਿਆ ਯਾਰ, ਕਿੰਨਾ ਜਲੂਸ ਕੱਢਤਾ ਮੇਰੇ ਭਰਾ ਅੱਗੇ।
ਕੀ ਕਰਦੇ ਫਿਰ? ਮੈਂ ਕਿਹੜਾ ਜਾਣ ਕੇ ਸੱਦਿਆ ਫੁੱਫੜ ਨੂੰ, ਮੈਨੂੰ ਤਾਂ ਐ ਸੀਗਾ ਕੋਈ ਚੰਗਾ ਸਮਝਾ ਕੇ ਜਾਊਗਾ ਤੇ ਖਾਣੇ 'ਚ ਗੱਲ ਪਊਗੀ।
ਨਾ ਤੁਹਾਨੂੰ ਆਪਦੇ ਰਿਸ਼ਤੇ ਦਾ ਪਤਾ ਹੀ ਨਹੀਂ ਹੈਗਾ ਵੀ ਕਿਹੋ ਜਿਹੇ ਕਿਹੋ ਜਿਹੇ ਨਹੀਂ।
ਉਹ ਨਹੀਂ ਪੀਂਦਾ ਸੀਗਾ ਦਾਰੂ, ਉਹ ਪਤਾ ਨਹੀਂ ਇਹਨੇ ਕਿਵੇਂ ਪਿਆਤੀ।
ਹਾਂ ਪਿਆਤੀ ਇਹਨੇ। ਚਲ ਦਾਰੂ ਤਾਂ ਹੁਣ ਕੀ ਹੈ, ਚਲ ਦਾਰੂ ਤਾਂ ਪੀ ਲਈ, ਦਾਰੂ ਤਾਂ ਹੁਣ ਬੰਦੇ ਹੀ ਪੀਂਦੇ ਹੁੰਦੇ ਆ।
ਕਿੰਨਾ ਬੰਦੇ ਦਾ ਪੀਂਦੇ ਹੁੰਦੇ ਆ ਦਾਰੂ, ਪੀਣੀ ਵੀ ਆਵੇ ਕਿਵੇਂ ਤਾਂ ਖਿਲਾਰੀ ਜਾਂਦੇ ਆ, ਸਾਰੇ ਪਿੰਡ ਨੂੰ ਪਤਾ ਲੱਗ ਗਿਆ।
ਉੱਤੋਂ ਥੋੜੀ ਦਾਰੂ ਪਈ ਸੀਗੀ, ਉਹ ਤੁਸੀਂ ਡੋਲਤੀ। ਪੰਜ ਦਾ ਤਾਂ ਨਹੀਂ ਹੁੰਦੀ, ਤੁਹਾਨੂੰ ਪਤਾ ਇਹ ਕਿੰਨਾ ਪਾਪ ਚੜੂਗਾ ਤੁਹਾਨੂੰ।
ਕੋਈ ਗੱਲ ਨਹੀਂ ਯਾਰ, ਚੜੀ ਜਾਂਦੇ ਪਾਪ ਜਿਹੜਾ ਚੜਦਾ ਗਾ, ਮੈਨੂੰ ਲੱਗੂਗਾ ਨਾ ਪਾਪ, ਬਸ ਫਿਰ ਕੀ ਹੈ। ਰੋਜ਼ ਦੀ ਡੋਲਣੀ ਸੀਗੀ ਨਹੀਂ, ਹੋਰ ਖੌਰੂ ਪਾਉਂਦੇ ਉਹ, ਹੁਣ ਤਾਂ ਪਈ ਵੀ ਗਏ।
ਮੈਂ ਕਹੀ ਜਾਂਦੀ ਸੀ ਮੈਨੂੰ ਫੜਾਓ, ਲਿਆਓ ਮੈਨੂੰ ਫੜਾਓ, ਮੈਂ ਸਾਂਭ ਦਿੰਦੀ ਆਪੇ।
ਕੱਲ ਨੂੰ ਫੇਰ ਉਹ ਤੇਰੇ ਤੇ ਇਲਜ਼ਾਮ ਲਾਇਆ ਜਾਂਦਾ ਵੀ ਤੂੰ ਦਾਰੂ ਪੀਣੀ ਹੈ, ਫਿਰ ਤਾਂ ਕੀ
ਓਹੋ, ਉਹਨਾਂ ਦੀ ਪੀਤੀ ਹੋਈ ਸੀ ਨਸ਼ੇ ਸੀ, ਉਹਨਾਂ ਨੂੰ ਕੀ ਪਤਾ ਲੱਗਦਾ ਵੀ ਕਿਹਨੂੰ ਫੜਾਈ ਕਿਹਨੂੰ ਨਹੀਂ ਫੜਾਈ, ਮੈਂ ਆਪੇ ਸਾਂਭਦੀ।
ਬਸ ਫਿਰ ਉਹਨਾਂ ਦੀ ਪੀਤੀ ਵੀ ਸੀ, ਉਹਨਾਂ ਨੂੰ ਨਹੀਂ ਪਤਾ ਲੱਗਦਾ ਤੜਕੇ ਨੂੰ ਵੀ ਮੈਂ ਡੋਲੀ ਹੈਗੀ, ਨਾ ਕੋਈ ਕਲੇਸ਼ ਹੋਵੇ, ਬਸ ਡੁੱਲ ਗਈ ਡੁਲਾ ਗਈ, ਤੂੰ ਕੀ ਲੈਣਾ ਉਸ ਗੱਲ ਤੋਂ?
ਉਹ ਮੈਂ ਤਾਂ ਕਿਸੇ ਤੋਂ ਕੁਛ ਨਹੀਂ ਲੈਣਾ, ਮੈਨੂੰ ਤਾਂ ਬਸ ਮੇਰੇ ਪੈਸੇ ਤੇ ਮੇਰਾ ਸਿਉਣਾ ਲਿਆ ਕੇ ਦਿਓ ਬਸ, ਮੈਨੂੰ ਤਾਂ ਕਿਤੋਂ ਮਰਜੀ।
ਕਿੱਥੋਂ ਲਿਆਦਾ ਹੋਣਾ ਕੋਈ ਪਤਾ ਵੀ ਲੱਗੇ ਫੁੱਫੜ ਨੂੰ, ਤਾਂ ਹੀ ਤਾਂ ਸੱਦਿਆ ਸੀਗਾ ਕਿ ਪਤਾ ਕਰ ਲੂਗਾ ਵੀ ਕੀ ਵੀ ਕਿੱਥੋਂ ਇਹਨੇ ਕਰਾਇਆ ਸੀ ਆਲਾ ਸਾਕ, ਕਿਵੇਂ ਸਿਸਟਮ ਸੀ, ਕੀ ਗੱਲ ਸੀਗੀ। ਹੁਣ ਮੈਨੂੰ ਕੀ ਪਤਾ ਸੀਗਾ ਵੀ ਫੁੱਫੜ ਵੀ ਨਾਲ ਰੱਜ ਲੂਗਾ।
ਹੂੰ ਉਹੀ ਤਾਂ ਗੱਲ ਹੁਣ ਆਈ ਨਹੀਂ ਪਤਾ ਲੱਗਿਆ। ਮੇਨ ਗੱਲ ਜਿਹੜੀ ਪੁੱਛਣ ਲਈ ਸੱਦਿਆ ਸੀ ਵੀ ਰਿਸ਼ਤਾ ਕਿਹਨੇ ਕਰਾਇਆ, ਉਹੀ ਨਹੀਂ ਪਤਾ ਲੱਗੀ ਆਪਾਂ ਨੂੰ। ਜੇ ਉਹ ਪਤਾ ਲੱਗੇ ਫੇਰ ਆ- ਉਹ ਲਾਂਭਾ ਦੇ ਕੇ ਗਈ ਹੈ ਤਾਈ ਅੱਜ।
ਸੌ ਸੌ ਗੱਲਾਂ ਤਾਂ ਮੈਨੂੰ ਰਾਜਪਾਲ ਵੀ ਬੋਲਿਆ।
ਛੇੜ ਛੇੜ ਕੇ ਆਇਆ ਫੱਫੜ ਤਾਈ ਨੂੰ।
ਓਏ ਛੇੜਿਆ ਕਿਹਨੂੰ ਨਹੀਂ, ਤੂੰ ਐਂ ਦੱਸ ਦੇ, ਪੰਜਾਹ ਫੋਨ ਤਾਂ ਮੈਨੂੰ ਆ ਗਏ।
ਨਾ ਤੂੰ ਐ ਵੱਡੀ ਕਿੱਡੀ ਉਮਰ ਦੀ ਆ ਉਹ, ਕਹਿੰਦਾ ਐਂ ਕਰ ਤੂੰ ਚੱਲ ਮੇਰੇ ਨਾਲ, ਕਹਿੰਦਾ ਲੈ ਦੱਸ।
ਹੁਣ ਦਾਰੂ ਪੀਤੀ ਆ ਯਾਰ, ਮੈਂ ਤਾਂ ਮੈਂ ਤਾਂ ਹੀ ਕਹਿੰਦਾ ਸੀਗਾ, ਤਾਂ ਹੀ ਤਾਂ ਮੈਂ ਪਿੰਡ 'ਚ ਭਾਲਣ ਨਹੀਂ ਗਿਆ। ਮੈਨੂੰ ਅਸੀਂ ਖਾ ਕੇ ਆਉਣ ਜੂਤ ਅੱਜ ਕਿਸੇ ਤੋਂ, ਫਿਰ ਲੱਗੇ ਪਤਾ ਫੁੱਫੜ ਨੂੰ ਵੀ ਤੇ ਨਾਲੇ ਲੱਗੇ ਪਤਾ ਹੈ ਨਹੀਂ।
ਹੂੰ ਹੂੰ ਉਹਨਾਂ ਦੇ ਜੂਤ ਨਹੀਂ, ਜੂਤ ਅਗਲਾ ਆਪਣੇ ਮਾਰੂ ਘਰੇ ਆ ਕੇ, ਜੇ ਤੁਹਾਡੇ ਵਾਲੇ ਵੀ ਉਹ ਫਿਰਦੇ ਆ।
ਆਪਣੇ ਦਾ ਮਾਰੂ ਕਰਤੂਤਾਂ ਦੇਖ ਕੇ ਕਰਤੂਤਾਂ ਨੂੰ ਜੂਤ ਪੈਂਦੇ ਹੁੰਦੇ ਆ, ਆਪਣੇ ਘਰੇ ਪੈਂਦੇ ਕਿਵੇਂ ਛਿੱਤਰ ਵੱਜਣਗੇ।
ਮੇਰੀ ਗੱਲ ਸੁਣ, ਹੈ ਤਾਂ ਆਪਣੇ ਘਰ ਦੇ ਮੈਂਬਰ ਹੀ ਨਾ, ਅਗਲਾ ਲਾਂਭਾ ਤਾਂ ਆਪਣੇ ਘਰ ਹੀ ਲੈ ਕੇ ਆਊਗਾ।
ਮੈਂਬਰ ਕਹਿ ਦਾਂਗੇ ਬੇਦਖਲ ਕੀਤਾ ਹੋਇਆ ਸਾਡਾ ਤਾਂ।
ਆ ਬੇਦਖਲ ਕੀਤਾ, ਚਲ ਇਹਨੂੰ ਤਾਂ ਕਰਤਾ ਤੇ ਆਖਣਗੇ ਤੁਹਾਡਾ ਫੁੱਫੜ।
ਫਿਰ ਜਵਾਈ ਭਾਈ ਦਾ ਪਿੰਡ ਦਾ ਹੁੰਦਾ ਹੈ, ਕੋਈ ਗੱਲ ਨਹੀਂ,
ਜਵਾਈ ਭਾਈ ਪਿੰਡ ਦਾ ਹੁੰਦਾ, ਐ ਤਾਂ ਨਹੀਂ ਪਿੰਡ ਦੇ ਕੁੱਤੇ ਮਿੱਧੇ ਜਾਵੇ।
ਕੋਈ ਗੱਲ ਨਹੀਂ, ਫਿਰ ਕਿੱਡੀ ਗੱਲ ਹੋਈ ਅੱਗੇ ਕਿਹੜਾ ਰੋਜ਼ ਮਿਲਦਾ, ਜੇ ਇੱਕ ਦਿਨ ਮਿਲਤੇ ਤਾਂ।
ਆ ਇੱਕ ਦਿਨ ਮੇਰੇ ਤੇ ਵੇਖ ਲੈ, ਦੱਸ ਗੱਲਾਂ ਦੇ ਕਰਦੇ
ਮੈਨੂੰ ਤਾਂ ਮੈਨੂੰ ਤਾਂ ਰਾਜਪਾਲ ਸੌ ਸੌ ਕੁਝ ਬੋਲਿਆ, ਕਹਿੰਦਾ ਐ ਥੋੜੀ ਹੁੰਦੀ ਹੈ ਯਾਰ ਗੱਲ, ਕਹਿੰਦਾ ਐ, ਕਹਿੰਦਾ ਰਿਸ਼ਤਾ ਤੁਸੀਂ ਕਿਵੇਂ ਲਿਆ ਸੀਗਾ ਵੀ ਸਾਡੇ ਘਰ ਤਾਂ ਦਾਰੂ ਹੈ ਨੀ ਗੀ, ਤੇ ਹੁਣ ਦੇਖ ਲਓ ਹੁਣ ਕੀ ਗੱਲਾਂ ਨੇ।
ਤੇ ਬੋਲੂਗਾ ਹੀ ਉਹ ਤਾਂ। ਹਮ। ਚਲੋ ਓਹੋ, ਦਾਰੂ ਨਹੀਂ ਐਡਾ ਕੋਈ ਮਸਲਾ ਹੁੰਦੀ, ਦਾਰੂ ਤਾਂ ਹਰ ਇੱਕ ਦੇ ਘਰੇ ਹੀ ਹੈ, ਕਿਹਦੇ ਘਰੇ ਦਾਰੂ ਨਹੀਂ ਹੈਗੀ।
ਉਹ ਨਹੀਂ ਫਿਰ ਵੀ ਕੌਂਸਦੇ ਆ ਨਾ, ਕੌਂਸਦੇ ਹੁੰਦੇ ਆ। ਹੁਣ ਉਹ ਤਾਂ ਸੌ ਸੌ ਗੱਲਾਂ ਸੋਚਦੇ ਹੋਣਗੇ, ਮੇਰੇ ਬਾਰੇ ਵੀ ਸੋਚਦੇ ਹੋਣਗੇ ਵੀ ਇਹ ਵੀ ਪੀਂਦਾ ਹੋਊਗਾ।
ਕੁਛ ਨਹੀਂ ਸੋਚਦੇ ਤੁਸੀਂ। ਜੇ ਤੂੰ ਪੀਂਦਾ ਹੋਵੇਂ ਤਾਂ ਗੱਲਾਂ ਹੀ ਕਾਹਦੀਆਂ।
ਉਹ ਗੱਲ ਤਾਂ ਉਹੀ ਹੈ ਨਾ, ਮੈਂ ਨਹੀਂ ਪੀਂਦਾ, ਜੇ ਮੈਂ ਪੀਂਦਾ ਤਾਂ ਇੱਕੋ ਜਿਹੇ ਹੋ ਜਾਂਦੇ ਸਾਰੇ ਜਾਣੇ।
ਹੂੰ ਚੱਲ ਤੁਸੀਂ ਦਾਰੂ ਦਾਰੂ ਕਾਹਤੋਂ ਕਰੀ ਜਾਂਦੇ? ਤੁਸੀਂ ਦਾਰੂ ਤੋਂ ਨਫ਼ਰਤ ਕਾਹਤੋਂ ਮੰਨਦੇ ਹੋ? ਦਾਰੂ ਤੋਂ ਮਾ- ਨਹੀਂ ਮਾਰੀ ਨਹੀਂ।
ਮਾੜੀ ਹੈ ਦਾਰੂ, ਮਾੜੀ ਹੈ, ਤੈਨੂੰ ਬੜਾ ਪਤਾ ਹੈਗਾ। ਬਹਿ ਟਿਕ ਕੇ।
ਚੱਲ ਚੰਗਾ, ਮਾਰੀ ਜਾਓ ਭਕਾਈ ਆਪਦੀ, ਸੌਂ ਜਾਓ।
ਕਿੱਧਰ ਗਿਆ ਉਹ ਮੇਰਾ ਸਾਲਾ?
ਐਂ ਬੋਲਦੇ ਹੋ?
ਹਾਂ ਫਿਰ ਕਿੱਧਰ ਰਸਤੇ ਦਾ ਹੀ ਦੱਸੀ ਹੈ ਮੈਂ ਤਾਂ।
ਹਾਂ ਫਿਰ ਐਂ ਥੋੜਾ ਤਾਂ ਗਾਲ ਲੱਗਦੀ ਆ।
ਕਿੱਧਰ ਗਿਆ?
ਪਿਆ ਉਧਰ ਜੇ ਵਗ ਜਾਓ, ਉਹਦੇ ਕੋਲ ਵੀ ਨਹੀਂ ਬੈਠੇ ਜਾਂਦੇ ਤੁਹਾਡੇ ਤਾਂ।
ਤੂੰ ਉੱਧਰ ਜਾ ਕੇ ਬਹਿ ਜਾ, ਜਾ ਕੇ ਉਹਨੂੰ ਭੇਜ ਇੱਧਰ ਜਾ। ਪਨੀਰ ਬਣਾ ਲਈ ਉਹਦੇ ਵਾਸਤੇ।
ਕੋਈ ਸਬਜ਼ੀ ਜੀ ਇੱਥੋਂ ਦੇਖਦੀ ਆ, ਬੈਂਗਣੀ ਜੀ ਲੱਗੀ ਪਈ ਐ, ਇਹੀ ਬਣਾ ਲੈਣੀ। ਚੱਲ ਆ ਜੀਤੋ ਲੰਡਰ ਕਿੱਧਰ ਤੁਰੀ ਆਉਂਦੀ ਐ? ਨੀ ਨਾ ਆ ਗਈ ਨੀ ਬੈਲਣੇ?
ਕਿਉਂ ਆਉਣਾ ਨਹੀਂ ਸੀ?
ਨਾ ਤੂੰ ਮੈਨੂੰ ਦੱਸ ਤਾਂ ਦਿੰਦੀ, ਆਉਣਾ ਨਹੀਂ ਸੀ। ਐ ਤਾਂ ਮੈਨੂੰ ਪਤਾ ਹੀ ਸੀ ਤੂੰ ਇੱਥੇ ਧੱਕੇ ਖਾਵੇਂਗੀ।
ਨਾ ਕੋਈ ਬਹਿ ਜਾ ਨਾ ਕੋਈ ਖੜੋ ਜਾ, ਆਉਂਦਾ ਸਾਰ ਗਲ ਪੈਣ ਲੱਗ ਗਈ।
ਨਾ ਤੂੰ ਕੰਮ ਕੀਤੇ ਆ ਬੈਠਣ ਵਾਲੇ? ਆ ਕੇ ਬਹਿ ਜਾ। ਤੇਰੀ ਮੈਂ ਜਦੋਂ ਮੈਂ ਤੇਰੇ ਨਾਲ ਇੱਕ ਗੱਲ ਕਰੀ ਸੀ ਵੀ ਜੇ ਤੂੰ ਜਾਵੇਂਗੀ ਭਾਈ, ਪੈਸਿਆਂ ਦਾ ਅੱਧ ਮੇਰਾ, ਸਿਉਨੇ ਦਾ ਅੱਧ ਮੇਰਾ।
ਨਾ ਮੈਂ ਕੀ ਕਰਤਾ?
ਆ ਕਾਂਟੇ ਲਾ ਦੇ।
ਲੈ ਇਹ ਤਾਂ ਮੇਰੇ ਪਹਿਲਾਂ ਵਾਲੇ ਕਾਂਟੇ।
ਤੇਰੇ ਆਪ ਦੇ ਕਿੱਥੋਂ ਆ ਗਏ? ਬੁੱਚੇ ਕੰਨ ਤਾਂ ਫਿਰਦੀ ਹੁੰਦੀ ਸੀ ਤੂੰ, ਉਰਾ ਲਾ ਕਾਂਟੇ।
ਕਿਉਂ ਇਹ ਕਾਹਤੋਂ ਲਾਵਾਂ? ਇਹ ਤਾਂ ਮੇਰੇ ਆਪ ਦੇ ਕਾਂਟੇ ਨੇ, ਇਹ ਕਿਹੜਾ ਉਹਨਾਂ ਨੇ ਪਾਏ ਨੇ?
ਨਹੀਂ ਮੈਨੂੰ ਪਤਾ ਹੀ ਹੈ ਸਾਰਾ, ਤੇਰੇ ਆਪ ਦੇ ਆ ਕਿ ਕਿਹਦੇ ਆ। ਤੂੰ ਸਾਰਾ ਕੁਝ ਉੱਥੋਂ ਲੈ ਕੇ ਆਈ ਆ।
ਹਾਂ
ਤੇਰੇ ਨਾਲ ਗੱਲ ਕੀ ਹੋਈ ਸੀ ਵੀ ਭਾਈ ਸਿਉਨੇ ਚੋਂ ਵੀ ਅੱਧ ਤੇ ਪੈਸਿਆਂ ਚੋਂ ਵੀ ਅੱਧ।
ਨੀ ਕਾਹਦਾ ਪੈਸਿਆਂ ਚੋਂ ਅੱਧ, ਕਾਹਦਾ ਸਿਉਣੇ ਚੋਂ ਅੱਧ? ਅਮਲੀ ਦੇ ਧੂੰ ਪੱਲੇ ਪਾਤਾ, ਨਸ਼ੇੜੀ ਦੇ ਦਾਰੂ ਨਾਲ ਡੱਕਿਆ ਰਹਿੰਦਾ ਸੀ ਚੌਵੀ ਘੰਟੇ, ਉਹਨੇ ਮੈਨੂੰ ਕੀ ਮ- ਟੂਮਾ ਕਰਾ ਕੇ ਦੇਤੀਆਂ।
ਹਾਏ ਲੈ ਕੰਜਰੀ, ਨਾ ਕਬੂਤਰੀ ਵਰਗਾ ਮੁੰਡਾ ਸੀ, ਇੰਨਾ ਸੋਹਣਾ ਸੁਨੱਖਾ, ਉਹ ਨਸ਼ੇੜੀ ਲੱਗਦਾ ਤੈਨੂੰ? ਸ਼ਰਾਬ ਦਾ ਤਾਂ ਤੇਰੇ ਨਾਲ ਗੱਲ ਖੋਲੀ ਸੀ ਵੀ ਕਦੇ ਕਦੇ ਪੀਂਦਾ ਹੈ। ਹੋਰ ਦੱਸ ਕਿਹੜਾ ਨਸ਼ਾ ਕਰਦਾ ਹੈ?
ਨਾ ਕਬੂਤਰੀ ਵਰਗਾ ਲੱਗਦਾ ਨਾ, ਦੋ ਦਿਨ ਆਪ ਕੱਟ ਕੇ ਦੇਖ ਲੈ ਉਹਦੇ।
ਦੱਸੀ ਨੀ ਬੈਲਣੇ
ਉੱਲ ਉੱਲ ਊਂ ਕਰੀ ਜਾਂਦਾ, ਉੱਤੇ ਮੂਤੀ ਜਾਂਦਾ, ਦਾਰੂ ਇੰਨੀ ਪੀਂਦਾ।
ਗੱਲਾਂ ਦੇਖ ਕਰਦੀ ਐ, ਕੱਟ ਕੇ ਦੇਖ ਲੈ, ਸ਼ਰਮ ਆਉਂਦੀ ਐ ਕਿ ਨਾ ਤੈਨੂੰ?
ਹੂੰ
ਤੂੰ ਤਾਂ ਇਹੋ ਜਿਹਾ ਕੀਤਾ ਕਰਦੀ ਐ, ਮੈਂ ਤਾਂ ਘਰੋਂ ਬਾਹਰ ਨਹੀਂ ਨਿਕਲਣ ਦਿੰਦਾ, ਮੈਨੂੰ ਤਾਂ ਲੱਤਾਂ ਤੋੜ ਦੂੰ ਮੇਰੀਆਂ ਤਾਂ।
ਹਾਂ ਜੇ ਢਿੱਡ ਮਾਰਿਆ ਕਿੱਤਾ ਕਰਦੀ ਆ, ਮੈਂ ਤੈਨੂੰ ਐ ਤਾਂ ਨਹੀਂ ਸੀ ਕਿਹਾ ਹੁਣ ਜਮਾ ਨਸ਼ੇੜੀ ਦੇ ਵਾੜ ਦੇ ਮੈਨੂੰ ਪੱਲੇ ਪਾ ਦੇ।
ਤੇਰੇ ਨਾਲ ਗੱਲ ਖੋਲੀ ਸੀ ਨਾ, ਤੂੰ ਮੈਨੂੰ ਕਿਹਾ ਸੀ ਵੀ ਚਾਰ ਪੰਜ ਦਿਨ ਲਾ ਕੇ ਆਊਂ, ਮੈਂ ਆਖਿਆ ਚੱਲ ਮਹੀਨਾ ਲੈ ਆਈ, ਠੀਕ ਹੈ, ਉਦੋਂ ਬਾਅਦ ਤੂੰ ਆ ਜੀ।
ਹਾਂ
ਇਹ ਤਾਂ ਆਪਾਂ ਗੱਲ ਕਰੀ ਸੀ ਨਾ, ਮੈਂ ਕਿਹੜਾ ਤੈਨੂੰ ਪੱਕਾ ਬਸਣ ਦਾ ਕਿਹਾ ਸੀ? ਕਰੀ ਨਹੀਂ ਸੀ ਇਹ ਗੱਲ?
ਨਾ ਮੈਨੂੰ ਤਾਂ ਐ ਸੀ ਵੀ ਚੱਜ ਦਾ ਨਿਕਲ ਆਇਆ, ਚੱਲ ਦੋ ਮਹੀਨੇ ਲਾ ਦੂੰਗੀ। ਮੈਨੂੰ ਕੀ ਪਤਾ ਸੀ ਵੀ ਇਹ ਤਾਂ ਇੱਕ ਦਿਨ ਵੀ ਨਹੀਂ ਕੱਟਣ ਵਾਲਾ ਇਹਦੇ ਤਾਂ।
ਆਹੋ ਇੱਕ ਦਿਨ ਨਹੀਂ ਸੀ ਕੱਟਣ ਵਾਲਾ, ਗੱਲਾਂ ਤਾਂ ਦੇਖ ਕਰਦੀ ਐ।
ਹੂੰ
ਹੁਣ ਤਾਂ ਸਭ ਤੂੰ ਗੱਲਾਂ ਬਣਾਵੇਂਗੀ, ਠੀਕ ਹੈ। ਉਹ ਤੈਨੂੰ ਕੁਛ ਨਹੀਂ ਸੀ ਕਹਿੰਦਾ, ਉਹ ਮੇਰੇ ਕੋਲੇ ਆ ਕੇ ਗਿਆ। ਚੰਗਾ ਤਾਂ ਤੈਨੂੰ ਤੂੰ ਰਾਣੀ ਹਾਰ ਬਣਵਾ ਕੇ ਲੈ ਗਈ ਉਹ ਤੋਂ, ਨਾਲੇ ਲੈ ਗਈ ਉਹਦੇ ਸਾਰੇ ਪੈਸੇ।
ਨਾ ਆਉਣ ਦੇ ਮੇਰੇ ਪਿਓ ਦੇ ਸਾਲੇ ਨੂੰ, ਕਿਹੜਾ ਹਾ- ਰਾਣੀ ਹਾਰ ਹਾਰ ਕਰਾਤਾ ਉਹਨੇ ਮੈਨੂੰ।
ਨੀ ਕੰਜਰੀਏ, ਜੇ ਉਹ ਆ ਗਿਆ ਤੈਨੂੰ ਮਾਰ ਦੂਗਾ, ਤੂੰ ਹੋਰ ਉਹ ਪਾਈ ਆਈਆਂ ਆਉਣ ਦੇ ਕਹਿੰਦੀ।
ਆ ਜਾਂਦੇ ਆ ਜਾਂਦੇ, ਹਾਂ ਜਾਣਦੀ ਆ ਮੈਂ ਇਹਨੂੰ।
ਹਾਂ ਤੂੰ ਮੈਨੂੰ ਪੈਸੇ ਦੇ ਦੇ, ਮਾਰੀ ਜਾਈ ਉਹਦੇ ਨਾਲ ਪਕਾਈ।
ਭੈਣੇ ਮੇਰੇ ਕੋਲ ਹੈ ਨਹੀਂ ਕੁਛ।
ਹਾਂ ਕਿਉਂ, ਕਿੱਧਰ ਗਏ ਉਹ ਪੈਸੇ?
ਨਾ ਮੈਨੂੰ ਤਾਂ ਮੈਂ ਤਾਂ ਹੱਥ
ਲੈ ਬੱਲੇ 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 ਬੱਲੇ, ਦੋ ਮਹਾਰਾਣੀਆਂ ਇਕੱਠੀਆਂ।
ਮੈਂ
ਕਿਉਂ ਜਿੱਤੋ?
ਕਿੱਧਰ ਗਈਆਂ ਤੇਰੀਆਂ ਕਸਮਾਂ ਪਿਆਰ ਦੀਆਂ ਖਾਂਦੀ ਜਿਹੜੀਆਂ ਮੇਰੇ ਮਗਰ? ਬਾਹਰ ਨੇ ਲੈ ਗਈ ਲੁੱਟ ਕੇ ਗਰੀਬ ਨੂੰ, ਕਰ ਗਈ ਝੁੱਗਾ ਚੌੜਾ।
ਬਹਿ ਜਾ ਪੁੱਤ, ਬਹਿ ਜਾ, ਬਹਿ ਜਾ ਪੁੱਤ।
ਆ ਬੈਠੀਆਂ ਲੱਤ ਨਾਲ ਲੱਤ ਜੋੜੀ।
ਬੇ ਮੈਂ ਤਾਂ ਤੇਰੇ ਨਾਲ ਇਹਦੇ ਨਾਲ ਲੜੀ ਜਾਂਦੀ, ਬਹਿ ਜਾ ਬਹਿ ਜਾ। ਮੈਂ ਕਿਹਾ ਤੂੰ ਜਾਣਾ ਸੀ।
ਮੈਂ ਇੱਥੇ ਬੈਠਣਾ ਆ ਤੇ ਮੈਂ ਗਲ ਵੱਢੂ ਇਹਦਾ ਗਲ।
ਨਾ।
ਨਾ ਹੱਥ ਤਾਂ ਲਾ ਕੇ ਦਿਖਾ।
ਆ ਨਾਲੇ ਆ ਮੇਰੇ ਕਾਂਟੇ ਜਿਹੇ ਲਾਏ ਜਿਹੜੇ ਪਾਏ ਤੈਨੂੰ।
ਹਾਂ ਬਹਿ ਜਾ, ਕਾਂਟੇ ਇਹ ਤਾਂ ਮੇਰੇ ਆਪਦੇ ਨੇ।
ਲੈ ਤੂੰ ਤਾਂ ਮੁੱਕਰਦੀ ਸੀ
ਤੂੰ ਮੇਰੇ ਸਾਲਾ ਕਿੱਥੋਂ, ਤੂੰ ਰਾਜੇ ਮਹਾਰਾਜੇ ਦੇ ਖਾਨਦਾਨ ਚੋਂ ਆ
ਨਾ। ਇਹ ਤਾਂ ਕਹਿੰਦੀ ਮੇਰੇ ਆਪਦੇ ਤੋਂ
ਅਸੀਂ ਕੀ ਨੰਗ ਸੀਗੇ?
ਤੇ ਨਾਂਗੀ ਜਿਹੜੀ ਉੱਥੇ ਆ ਕੇ ਮੈਨੂੰ ਲੁੱਟ ਕੇ ਲੈ ਗਈ। ਹੋਰ ਤੂੰ ਮੇਰੇ ਸਾਲ ਦਾ ਕੀ ਰਾਜੇ ਕਰਨ ਦੇ ਵਾਰਸਾਂ?
ਹਾਂ ਆ ਮੈਨੂੰ ਤਾਂ ਇੰਨੇ ਫਸਾਤਾ ਸੀ, ਨਹੀਂ ਤੇ ਤੇਰੇ ਵਰਗੇ ਤੇ ਕੌਣ ਹੁੰਦਾ ਹੈ?
ਕਿਉਂ
ਉਹ ਤਾਈ ਦੇਖ ਲੈ, ਦੇਖ ਲੈ, ਲੈ ਖਾ ਕੇ ਲੁੱਟ ਕੇ
ਹਾਂ
ਨਾ ਭਾਈ, ਇਹਦੇ ਚ ਕੀ ਕਮੀ ਸੀ?
ਮੈਨੂੰ ਲੁੱਟ ਕੇ ਲੈ ਗਈ।
ਕੋਈ ਨਾ ਪੁੱਤ, ਰੋ ਨਾ ਤੂੰ, ਕੋਈ ਨਾ ਰੋਣਾ ਕਿਉਂ ਆ ਤੂੰ?
ਹੂੰ ਕੀ ਖੇਖਣ ਕਰਦਾ।
ਕੋਈ ਨਾ, ਮੇਰੀ ਗੱਲ ਸੁਣ ਭਾਈ, ਜਿਹੜਾ ਇਹਦਾ ਸਮਾਨ ਇਹਦਾ ਵਾਪਸ ਕਰ ਦੇ।
ਉਹ ਲੁੱਟ ਕੇ ਲੈ ਗਈ ਬੈਰ ਨੇ ਜੀਤੋ ਇਹ ਗੁੰਡ ਗਏ। ਉਹ ਤਾਈ ਲੁੱਟ ਕੇ ਲੈ ਗਈ ਮੈਨੂੰ,
ਨਾ ਨਾ ਗੱਲ ਸੁਣਨੀ, ਤੂੰ ਤਾਂ ਮੁੱਕਰਦੀ ਆਂ ਵੀ ਮੈਂ ਤਾਂ ਕੁਛ ਨਹੀਂ ਲੈ ਕੇ ਗਈ।
ਹਾਂ ਕੀ ਲੁੱਟ ਕੇ ਲੈ ਗਈ?
ਆਹ ਦੇਖ ਮੁੰਡਾ ਕਹੀ ਜਾਂਦਾ।
ਮੈਂ ਕੀ ਲੈ ਗਈ? ਮੈਂ ਤਾਂ ਕੁਛ ਨਹੀਂ ਲੈ ਕੇ ਗਈ ਗੀ, ਇਹਦੇ ਕੋਲ ਹੀ ਹੈ ਸਾਰਾ ਕੁਛ।
ਰਾਣੀ ਹਾਰ ਲੈ ਗਈ, ਛੇ ਸੱਤ ਲੱਖ ਦਾ ਰਾਣੀ ਹਾਰ ਲੈ ਗਈ, ਘਰੇ ਪਿਆ ਸੀ ਜਿਹੜਾ ਸੋਨਾ ਉਹ ਲੈ ਗਈ, ਪੈਸੇ ਲੈ ਸੀ ਅੜਤ ਕਿਤੋਂ ਫੜ ਕੇ ਉਹ ਲੈ ਗਈ। ਦਸ ਲੱਖ ਚ ਪੈ ਗਈ ਮੈਨੂੰ ਇਹ ਭੈੜਾ ਪਥਾੜ ਇਹਦਾ। ਦੇਖ ਲੈ ਤੂੰ,
ਇਹਦਾ ਕੀ ਯਕੀਨ ਕਰਦੀ ਐ? ਨਸ਼ੇੜੀ ਊ ਐ, ਕਿਤੇ ਦੇ ਆਇਆ ਹੋਊ ਕਿਸੇ ਨੂੰ।
ਮੈਂ ਦਸ ਲੱਖ ਦੇ ਆਇਆ, ਅੱਜ ਤੱਕ ਤਾਂ ਮੈਂ ਦਿੱਤਾ ਨਹੀਂ ਮੇਰੇ ਸਾਲ ਦਾ।
ਨਾ ਕਿਹਨੂੰ?
ਹਾਂ ਬਾਹਰੇ ਕੀ ਪਤਾ ਕੀ।
ਮੇਰੀ ਗੱਲ ਸੁਣ ਭਾਈ, ਪਿੰਡ ਚੋਂ ਪੁੱਛ ਕੇ ਦੇਖ ਲੈ, ਜੇ ਕੋਈ ਇਹਨੂੰ ਮਾੜਾ ਕਹੇ ਤੂੰ ਆਏ ਤੇ ਤੋਹਮਤ ਨਾ ਲਾ ਕਿਸੇ ਨੂੰ ਦੇ ਆਇਓ।
ਹੂੰ ਹਾਂ ਤੂੰ ਇਹਦੇ ਤੇ ਕੀ ਯਕੀਨ ਕਰਦੀ ਐ?
ਹਾਂ
ਮੈਂ ਰਹਿ ਕੇ ਆਈ ਆ ਨਾ ਇਹਦੇ ਨਾਲ, ਮੈਨੂੰ ਪਤਾ ਹੈ।
ਕੀ ਰਹਿ ਕੇ ਆਈਆਂ? ਇਹ ਤਾਂ ਸਾਹਿਬਾਂ ਨਾਲ ਉਹ ਵੀ ਬਦਕਾਰ ਨਿਕਲ ਗਈ। ਉਹ ਤਾਂ ਹਜੇ ਕਿੰਨਾ ਚਿਰ ਕੱਟ ਗਈ ਸੀ ਮਿਰਜ਼ਿਆਂ, ਚੱਲ ਤੀਰ ਹੀ ਤੋੜੇ ਸੀ, ਉਹਨੇ ਮਾਰ ਤਾਂ ਦਿੱਤਾ ਸੀ ਮੈਨੂੰ ਤਾਂ, ਨਾ ਜਿਉਂਦਿਆਂ ਤੇ ਨਾ ਮੈਂ ਮਰਿਆ ਤੇ ਮੇਰੇ ਸਾਲ ਦਾ ਦੋ ਦਿਨਾਂ 'ਚ ਹੀ ਭੱਜਿਆ ਹੀ ਕਰਕੇ ਝੁੱਗਾ ਚੌੜ।
ਹਾਂ ਨਾ ਝੁੱਗਾ ਚੌੜ ਕੀ ਕਰ ਗਈ? ਤੂੰ ਤਾਂ ਨੰਗ ਮਲੰਗ ਸੀਗਾ, ਤੇਰੀ ਤਾਂ ਕੋਈ ਪੁੱਗਦੀ ਨਹੀਂ ਸੀ। ਉਹ ਤੇਰੀ ਮਾਂ ਦੀ ਪੁੱਗਦੀ ਸੀ ਜਾਂ ਤੇਰੇ ਭਰਾ ਭਰਜਾਈ ਦੀ ਪੁੱਗਦੀ ਸੀਗੀ।
ਤੇ ਪਰਿਵਾਰਾਂ 'ਚ ਵੱਡਿਆਂ ਦੀ ਪੁੱਗਦੀ ਹੁੰਦੀ ਆ, ਤੁਹਾਡੇ ਤੇਰੀ ਪੁੱਗਦੀ ਆ, ਤਾਂ ਹੀ ਤਾਂ ਮੇਰੇ ਸਾਲ ਦਾ ਚੁੰਨੀ ਚੱਕਦੀਆਂ, ਕਦੇ ਉਹਦੇ ਬਹਿ ਗਈ ਕੰਨੇ ਤੇ ਕਦੇ ਉਹਦੇ।
ਹਾਂ
ਆਹ ਬਥਾੜ ਨੂੰ ਦਸ ਰੁਪਏ ਨਹੀਂ ਦਿੰਦਾ ਕੋਈ, ਮੇਰਾ ਦਸ ਲੱਖ ਲੈ ਗਈ, ਦਸ ਲੱਖ ਲੈ ਗਈ ਆ ਬੂਥੇ ਨੂੰ।
ਨਾ ਕੋਈ ਨੀ ਕੋਈ ਨੀ, ਬਥੇਰੀ ਮੇਰੀ ਚੱਲਦੀ ਐ।
ਨਹੀਂ
ਹਾਂ
ਕਿੱਥੇ ਚੱਲਦੀ ਆ?
ਚੱਲ ਗਈ, ਚਲਾ ਗਈ ਤੇਰੀ, ਠੀਕ ਹੈ ਨਾ ਪੁੱਤ?
ਹਾਂ ਤੇਰੀ ਨਹੀਂ ਚੱਲਦੀ ਗੀ, ਤੇਰੀ ਕੀ ਚੱਲਦੀ ਐ ਘਰੇ? ਦੀਵਾਨੀ ਦੀ ਤੇਰੀ ਕਦਰ ਨੀ ਕੋਈ, ਸਾਰੀ ਦਿਹਾੜੀ ਡੱਕ ਕੇ ਬਸ ਉੱਥੇ ਹੀ ਮੂਤੀ
ਹੂੰ ਆ
ਨਹੀਂ ਤੂੰ ਗੱਲ ਸੁਣ ਮੇਰੀ, ਇਹ ਤਾਂ ਸਾਰਾ ਕੁਝ ਕਰੀ ਜਾਂਦਾ ਹੈ, ਜਿਹੜਾ ਕੁਝ ਹੋ ਗਿਆ ਹਵਾ ਗਿਆ, ਸਭ ਕੁਝ ਹੋ ਗਿਆ।
ਜਾਂਦਾ, ਕੋਈ ਪਤਾ ਹੀ ਨੀ ਤੈਨੂੰ।
ਇਹਦੇ ਭਾਈ ਪੈਸੇ ਮੋੜ ਦੇ, ਇਹਦੀਆਂ ਟੂਮਾਂ ਮੋੜ ਦੇ, ਅਗਲੇ ਨੂੰ ਦੇ ਦੇ।
ਮੈਂ ਮੇਰਾ ਵਿਹਾਰ ਕਰ ਦਿਓ।
ਨਾ ਮੈਂ ਕਾਹਦੇ ਨਾਲ ਮੋੜਦਾ? ਉਹ ਤਾਂ ਤੂੰ ਵੀ ਕਹਿੰਦੀ ਸੀ ਮੈਨੂੰ ਅੱਧ ਦੇ ਦੀ, ਮੈਨੂੰ ਟੂਮਾ ਦੇ।
ਹਾਏ ਲੈ ਨਾ ਪੁੱਤੜੀ, ਲੈ ਮੇਰਾ ਨਾਂ ਉਹੀ ਲਈ ਜਾਂਦੇ ਆ। ਮੈਂ ਤੈਨੂੰ ਕਿਹੜੇ ਵੇਲੇ ਕਹਤਾ ਵੀ ਅੱਗ ਲਾਉਂਗੀ?
ਨਾ ਮੈਂ ਇਹਨੂੰ ਕੀ ਜਾਣਦੀ ਸੀ? ਤੂੰ ਹੀ ਤਾਂ ਕਿਹਾ ਸੀ ਉਹਦੇ ਕੋਲ ਟੂਮਾ ਇੰਨੀਆਂ, ਪੈਸੇ ਇੰਨੇ, ਮੈਨੂੰ ਕੀ ਪਤਾ ਸੀ ਇਹਦੇ ਕੋਲ ਨੰਗ ਮਲੰਗ ਕੋਲ।
ਮੈਨੂੰ ਗੱਲ ਦੱਸ ਦੇ ਤੂੰ ਬੁੜਕੇ, ਗੱਲ ਦੱਸ ਦੇ, ਤੇਰਾ ਗਲ ਵੱਢ ਦੂੰ ਨਹੀਂ ਮੈਂ। ਤੂੰ ਰਲੀ ਆ ਨਾ,
ਵੇ ਪੁੱਤ ਤੂੰ ਮੇਰੀ ਗੱਲ ਸੁਣ, ਦੇਖ ਮੈਂ ਕੋਈ ਰਲੀ ਨਹੀਂ, ਇਹ ਜਾਣ ਕੇ ਚਾਲਾਂ ਕਰਦੀ ਆ, ਮੈਂ ਕੋਈ ਰਲੀ ਨਹੀਂ।
ਤੂੰ ਦੱਸ ਦੱਸ, ਤੂੰ ਦੱਸ ਲੈ ਖਾਤਾ ਮੇਰਾ, ਤੂੰ ਖਾਤਾ
ਹਾਂ ਰਲੀ
ਹਾਂ ਮੈਂ ਕੀ ਰਲੀ ਆ ਪਹਿਲਾਂ ਤੇਰੇ ਇਹਦੇ ਨਾਲ ਦੱਸ।
ਕਿਹਦੇ ਨਾਲ?
ਹਾਂ
ਇਹ ਕਹੀ ਜਾਂਦੀ ਹੈ ਕੁੱਤਿਆਂ ਦੀ ਜ਼ਬਾਨ ਚੋਂ ਭੌਂਕਦੀ ਆ ਇਹ।
ਨਾ ਮੈਂ ਸਹੀ ਭੌਂਕਦੀ ਆ, ਮੈਂ ਕਿ ਊਂ ਭੌਂਕਦੀ ਆ?
ਹੂੰ
ਇਹਨੇ ਕਿਹਾ ਸੀ ਅਗਲੀ ਨੇ।
ਪੰਜ ਪੰਜ ਲੱਖ ਕੀਤਾ ਤੁਸੀਂ ਦੋਨਾਂ ਨੇ, ਗੁੰਡੀਆਂ ਨੇ ਪੰਜ ਪੰਜ ਲੱਖ।
ਇਹ ਗੱਲ ਤਾਂ ਸੁਣ ਲੈ, ਤਾਂ ਖੜਾ ਛਡਾਉਣ ਦੀ ਮਾਰੀ ਇਹਦਾ ਕੰਢੀ ਚ ਮਾਰਨਾ।
ਹਾਂ
ਹਾਂ
ਕਿਹਦੇ ਨਾਲ? ਤੇਰੇ ਨਾਲ ਹੀ ਮਾਰੂ ਮੈਂ, ਹਜੇ ਤਾਂ ਮੇਰਾ ਪੇਕ ਨਹੀਂ ਲੱਗਾ।
ਹਾਂ
ਨਹੀਂ ਗੱਲ ਆ ਕਿ ਉੱਥੇ ਧਰ ਦਿੰਦਾ ਤੁਹਾਡਾ ਦੋਨਾਂ ਦਾ ਮੈਂ।
ਨਾ ਗੱਲ ਗੱਲ ਸੁਣਨੀ ਮੇਰੀ, ਖਬਰਦਾਰ ਹੋ ਜਾ ਜੇ ਮੇਰਾ ਬਿਰਬਾ ਵਿੱਚ ਪਾਏਂਗੀ, ਜਲੂਸ ਕੱਢ ਦੂੰ।
ਅਣਖੀ ਪਤਾ ਕਿੰਨਾ?
ਮੈਨੂੰ ਲੱਗਦਾ ਵੀ ਤੂੰ ਇਹਦੇ ਨਾਲ ਰਲੀ ਐ, ਮੈਨੂੰ ਇੱਥੇ ਸੱਦ ਕੇ ਤੇ ਇਹਨੂੰ ਬੁਲਾ ਲਿਆ ਮਗਰੀ।
ਨਾ ਕਿਹਨੇ ਸੱਦਿਆ ਤੈਨੂੰ? ਤੂੰ ਤਾਂ ਲੰਡਰੇ ਆਪੀ ਆਈ ਆ, ਮੈਨੂੰ ਤਾਂ ਪਤਾ ਹੀ ਨਹੀਂ ਕਿਹੜੇ ਵੇਲੇ ਆ ਟਪਕੀ ਇੱਥੇ।
ਨਾ ਉਹਦੇ ਤਾਂ ਕਰੀ ਜਾਂਦੀ ਸੀ ਆ ਜਾ ਆ ਜਾ, ਮੈਂ ਤਾਂ ਤਾਂ ਆ ਗਈ। ਚਲ ਉਦੋਂ ਨੀ ਮੌਕੇ
ਮੇਰੀ ਗੱਲ ਸੁਣ ਲਓ ਦੋਨੇ ਤੁਸੀਂ ਭੈੜੇ ਮੂੰਹ, ਮੈਨੂੰ ਪਤਾ ਲੱਗ ਗਿਆ ਤੁਹਾਡੇ ਕਹੇ ਜਿਹੇ ਆ।
ਇਹ ਸਾਦੀ ਸੀ ਮੈਨੂੰ,
ਮੈਨੂੰ ਮੇਰੀਆਂ ਟੂਮਾਂ, ਮੇਰੇ ਪੈਸੇ ਚਾਹੀਦੀ ਚਾਹੀਦੇ, ਨਾਲੇ ਤੇਰੀਆਂ ਜਿਹੜੀਆਂ ਮੇਰੇ ਨਾਲ ਫੋਟੋਆਂ ਨਾ ਵਿਆਹ ਵਾਲੀਆਂ ਸਾਰੀਆਂ ਨੈੱਟ ਤੇ ਪਾ ਦੂੰ, ਸਾਰੀਆਂ ਪਾਉਂ।
ਇਹਦੇ ਕੋਲੋਂ ਕਢਾ ਲਾ। ਬੇ ਤੂੰ ਚਾੜਦੀ, ਤੇਰੇ ਡਰਾਵੇ ਤੋਂ ਮੈਂ ਨਹੀਂ ਡਰਨ ਵਾਲੀ।
ਹੂੰ ਮੈਂ ਡਰਾ ਕੇ ਦਿਖਾਉਂ ਤੈਨੂੰ।
ਤੇਰੇ ਵਰਗੇ ਵੀਹ ਟੱਕਰੇ ਨੇ ਇਹੋ ਜਿਹੇ।
ਵੀਹ ਟੱਕਰੇ ਸੀ ਤਾਂ ਹੀ ਤਾਂ ਲੁੱਟ ਕੇ ਲੈ ਗਈ, ਪਰ ਮੈਂ ਉਹ ਵੀਹਾਂ ਵਰਗਾ ਨਹੀਂ, ਮੈਂ ਇੱਕੀ ਹੁਣ ਇੱਕੀਵੀਂ ਸਦੀ ਦਾ, ਤੇਰੇ ਧੌਣ ਤੇ ਗੋਡਾ ਰੱਖੂੰਗਾ ਜੀਤੋ ਮੈਂ।
ਗੋਡਾ ਮੇਰੇ ਕੱਲੀ ਦੇ ਕਿਉਂ ਰੱਖੇਗਾ? ਇਹਦੇ ਵੀ ਨਾਲ ਰੱਖੀ, ਇਹ ਵੀ ਮੇਰੇ ਨਾਲ ਹੀ ਸੀ ਜਿਹੜੀ ਲੈ ਕੇ ਆਈ ਹੈ।
ਉਹ ਤਾਂ ਸਾਰਾ ਕੁਝ ਪਤਾ ਲੱਗੂ ਇੱਥੇ ਜਦੋਂ ਪੁਲਿਸ ਨੇ ਪਟੇ ਮਾਰੇ ਨਾ ਤੁਹਾਡੇ, ਲੇਡੀ ਪੁਲਿਸ ਨੇ।
ਹੂੰ
ਉਦੋਂ ਬਾਅਦ ਜਿਹੜਾ ਤੁਸੀਂ ਆ ਗਰੋਹ ਬਣਾ ਰੱਖਿਆ, ਭੋਲੇ ਭਾਲੇ ਬੰਦਿਆਂ ਨੂੰ ਠੱਗਦੀਆਂ, ਇਹ ਤੁਹਾਡਾ ਲੁੱਟ ਬੰਦ ਕਰਾਉਂਗਾ ਮੈਂ। ਤੇ ਉਦੋਂ ਬਾਅਦ ਥਾਣੇ 'ਚ ਘੜੀਸਿਆ ਨਾ ਮੈਨੂੰ ਵੀ ਤੁਸੀਂ ਕੀ ਯਾਦ ਰੱਖੋਗੀਆਂ? ਇੱਕ ਇੱਕ ਪੈਸਾ ਕੀ, ਤੁਸੀਂ ਤਾਂ ਆਪਦਾ ਵੀ ਕੋਲੋਂ ਖੜਾ ਦੇ ਕੇ ਛਡਾਉਂਗੀਆਂ ਮੈਨੂੰ।
ਲੈ ਮੈਂ ਤਾਂ ਤੇਰਾ ਰਿਸ਼ਤਾ ਕਰਾਇਆ ਸੀ, ਮੈਂ ਕੀ ਤੇਰੇ ਨਾਲ ਠੱਗੀ ਮਾਰੀ ਐ? ਹੈਂ?
ਅੱਗ ਲਾਉਣਾ ਮੈਂ ਇਹੋ ਜਿਹੇ ਰਿਸ਼ਤਿਆਂ ਨੂੰ, ਬਸ ਮੈਂ ਤੁਹਾਨੂੰ ਹੁਣ ਥਾਣੇ 'ਚ ਹੀ ਮਿਲੂੰਗਾ ਉੱਥੇ। ਤਾਈ ਤੂੰ ਵੀ ਜਿਹੜਾ ਸਾਡੇ ਤੇ ਮੱਚਦੀ, ਸਾਡਾ ਘਰ ਪੱਟਣ ਨੂੰ ਕਰਿਆ ਇਹ ਤੂੰ ਕੰਮ, ਇੱਥੋਂ ਜਰੇ ਨਹੀਂ ਗਏ ਅਸੀਂ, ਦੇਖ ਲੈ।
ਨਾਲੇ ਮੈਂ ਊਂ ਨਹੀਂ ਸੀ ਭੱਜੀ, ਉਹ ਤਾਂ ਤੇਰੀ ਮਾਂ ਤੇ ਭਰਜਾਈ ਭਜਾ- ਭਜਾਇਆ ਉਹਨਾਂ ਨੇ ਮੈਨੂੰ।
ਤੈਨੂੰ ਮੈਂ ਦੱਸੂ ਵੀ ਕਿਹਨੇ ਭਜਾਇਆ ਤੇਰੀ ਸੌ ਮੀਟਰ ਦੌੜ ਨਾ ਲਵਾਈ, ਮੈਨੂੰ ਵੀ ਕੀ ਕਹੇਂਗੀ ਤੂੰ, ਭਜਾਏ ਭਜਾਏ ਲਾਈ ਹੈਗੀ।
ਹਾਂ ਹਾਂ
ਉੱਥੇ ਥਾਣੇ 'ਚ ਮਿਲੂ ਤੁਹਾਨੂੰ ਹੁਣ ਮੈਂ, ਹਿਸਾਬ ਲਾ ਲਓ ਇਹਦਾ। ਜੱਦੀਆਂ ਬਣੀਆਂ ਗਈਆਂ।
ਆ ਕੀ ਹੋ ਗਿਆ?
ਨਾ ਤੈਨੂੰ ਮੈਂ ਕਿਹਾ ਸੀ ਵੀ ਤੂੰ ਕੋਈ ਢੰਗ ਨਾਲ ਜਾਈ।
ਨਾ ਤੂੰ ਮੈਨੂੰ ਕਿਉਂ ਗਾਲਾਂ ਦੇਣ ਲੱਗ ਗਈ?
ਹਾਂ ਤੈਨੂੰ ਮੈਂ ਗਾਲਾਂ ਦੇਵਾਂ ਨਾ ਹੈ ਆਪੋ ਤੇ ਪੁਆੜੇ, ਜੇ ਹੁਣ ਥਾਣੇ ਚ ਫਸਾਤਾ ਫਿਰ ਕੀ ਕਰਾਂਗੇ?
ਹਾਏ ਨਹੀਂ, ਮੈਂ ਤਾਂ ਊਂ ਪੱਟੀ ਜਾਊਂਗੀ। ਕੀ ਬਣ
ਹੁਣ ਸਕੀਮ ਸੋਚ ਲੈ।
ਬਹੁਤ ਨਹੀਂ ਪੁੱਟੀ, ਮੈਂ ਤਾਂ ਪੈਸੇ ਵੀ ਲਾ ਬੈਠੀ।
ਤੂੰ ਐਂ ਕਰ, ਜਿਹੜੇ ਦੇ ਪੈਸੇ ਐ, ਜਿਹੜਾ ਇਹਦਾ ਸਿਉਣਾ, ਇਹਨੂੰ ਦੇ ਦੇਣੇ, ਮੋੜ ਦੇਣੇ ਸਾਰਾ, ਕੱਲੇ ਨੂੰ ਸੱਦ ਕੇ ਤੇ ਮਿੰਨਤ ਕਰ ਲੂੰ ਮੈਂ ਪੁੱਤ ਬਣ ਕੇ, ਕਿਸੇ ਕੋਲ ਕਹੀ ਨਾ। ਅੱਜ ਤਾਂ ਆਹ ਗਲਤੀ ਕਰ ਲਈ, ਇਹ ਤੋਂ ਬਾਅਦ ਅਸੀਂ ਇਹ ਗਲਤੀ ਨਹੀਂ ਕਰਦੀਆਂ।
ਨਹੀਂ, ਉਹ ਤਾਂ ਮੈਂ ਤਾਂ ਡਾ ਤੇ ਸਾਰੇ ਪੈਸੇ ਪੂਸੇ।
ਪੁੱਛ ਲੈ ਕਿਸੇ ਤੋਂ।
ਮੈਂ ਕਿਹਦੇ ਕੋਲੋਂ ਪੁੱਛਾਂ ਹੁਣ? ਮੈਂ ਕਿਹੜਾ ਤੀਜਾ ਖਸਮ ਕਰਾਂ?
ਤੀਜਾ ਖਸਮ ਨਾ ਕਰ, ਕਿਸੇ ਤੋਂ ਲੈ ਲੈ, ਵਿਆਜੂ ਲੈ ਲੈ।
ਤੂੰ ਫੜ ਕੇ ਦੇਖ ਲੈ ਕਿਸੇ ਤੋਂ ਭੈਣ ਬਣ ਕੇ, ਮੇਰੇ ਕੋਲ ਤਾਂ ਹੈ ਨਹੀਂ।
ਥੋੜੇ ਵਾਲੇ ਤਾਂ ਮੈਂ ਫੜ ਲੈਣੇ, ਕੁਛ ਤੂੰ ਕਰ ਲੈ ਭਾਈ, ਮੈਂ ਤਾਂ ਦੇਖ ਕੁਛ ਚਲਾਇਆ ਨਹੀਂ।
ਹੂੰ
ਠੀਕ ਹੈ, ਪੰਜੀ ਦਿੱਤੀ ਹੈ ਮੈਨੂੰ।
ਅੜੀਏ ਮੈਂ ਕਿੱਥੋਂ ਦੇ ਦਿੰਦੀ? ਉਹਨਾਂ ਨੇ ਤਾਂ ਉਹ ਤਾਂ ਉਹੀ ਇਲਜ਼ਾਮ ਲਾਈ ਜਾਂਦਾ ਮੇਰੇ ਤੇ, ਮੈਨੂੰ ਕੁਛ ਨਹੀਂ ਦਿੱਤਾਗਾ। ਜਿਹੜਾ ਤੂੰ ਰਾਣੀ ਹਾਰ ਕਹਿੰਨੀ ਆ, ਉਹ ਵੀ ਉਹ ਤਾਂ ਉਹਦੀ ਭਰਜਾਈ ਨੇ ਲੁਕੋ ਲਿਆ ਹੋਊਗਾ।
ਉਹ ਤਾਂ ਕਿਸੇ ਨੇ ਲੁਕੋ ਲਿਆ, ਠੀਕ ਹੈ। ਉਹ ਤਾਂ ਹੁਣ ਕੁਛ ਵੀ ਕਹਿੰਦਾ, ਜਿੰਨਾ ਕੁਛ ਕਹਿੰਦਾ ਆਪਾਂ ਨੂੰ ਦੇਣਾ ਪਊ ਭਾਈ ਫਸੀਆਂ ਨੂੰ। ਜੇ ਭਾਈ ਥਾਣਾ ਦੇਖਣਾ ਤਾਂ ਉਹ ਤੇਰੀ ਮਰਜ਼ੀ ਹੈ। ਹਾਂ
ਓਹੋ, ਇਹ ਤਾਂ ਸਿਆਪਾ ਹੀ ਪੈ ਗਿਆ ਜਾਨ ਨੂੰ।
ਚੱਲ ਚੰਗਾ, ਜਾ ਤੂੰ ਰਾ ਕੇ ਜਾ ਕੇ ਪੈਸਿਆਂ ਦਾ ਹੱਲ ਕਰ ਕੋਈ ਕੁਛ, ਮੈਂ ਕਰਦੀ ਹਾਂ।
ਮੈਂ ਕਿੱਥੋਂ ਕਰਾਂ? ਮੇਰੇ ਕੋਲ ਹੈ ਨਹੀਂ ਭੈਣ ਬਣ ਕੇ, ਤੂੰ ਕਰ ਲੈ ਕੋਈ ਗੱਲ। ਤੂੰ ਕਿ
ਤੂੰ ਕੁਛ ਤਾਂ ਅੱਧੇ ਤਾਂ ਮੈਂ ਕਰੂੰਗੀ, ਜਾ ਪੁੱਛ ਲੈ, ਜਾ ਭੱਜ ਕੇ ਜਾ। ਜਾ
ਇਹ ਕਿਹੜਾ ਨਾਮ ਧਰੀ ਖੜਾ ਹੁਣੇ ਤੂੰ ਤਾਂ
ਨਹੀਂ ਹੁਣ ਬੈਠਣ ਦਾ ਟਾਈਮ ਨਹੀਂ, ਜਾ ਤੂੰ ਛੇਤੀ ਜਾ, ਜਾ ਕਿੱਥੋਂ ਪਵਾੜੇ ਪਾ ਤੇ।
ਦੇਖ ਲੈ ਹੁਣ ਕਿਵੇਂ ਮਗਰੋਂ ਲਾਉਂਦੀ ਐ।
ਹਾਂ ਛੇਤੀ ਕਰ। ਆ ਤਾਂ ਮੈਂ ਤਾਂ ਪੰਗਾ ਹੀ ਲੈ ਲਿਆ ਇਹਦਾ ਕਰਾ ਕੇ ਕੰਜਰੀ ਦਾ, ਨਾ ਕੋਈ ਅੱਲੇ ਪਿਆ ਨਾ ਪੱਲੇ ਪਿਆ, ਪੰਜ ਰੁਪਏ ਖਾਦੇ ਨਹੀਂ। ਜੇ ਕਿਤੇ ਥਾਣੇ ਦਰਖਾਸਤ ਦਿੱਤੀ ਬਦਨਾਮੀ ਪਤਾ ਕਿੰਨੀ ਹੈ, ਮੈਨੂੰ ਤਾਂ ਇਹਦਾ ਤਾਇਆ ਉਹੀ ਮਾਰ ਦੂਗਾ। ਚੱਲ ਸੋਚਦੇ ਆ ਕੋਈ ਗੱਲ।
ਧੋਖਾ ਕਰਕੇ ਛੱਡ ਜਾਂਦੀਆਂ ਨੇ, ਬੈਰ ਪੁਰਾਣੇ ਕੱਢ ਜਾਂਦੀਆਂ ਨੇ, ਬੜਾ ਚਿਹਰਾ ਪੜਨਾ ਔਖਾ ਏ ਡੂੰਘੇ ਕਿਰਦਾਰਾਂ ਦਾ।
ਵੀਰੇ, ਓ ਵੀਰੇ, ਹੈਲੋ।
ਗਾ- ਗਾਣਾ ਤਾਂ ਪੂਰਾ ਹੋ ਲੈਂਦੇ ਭਾਈ। ਧੋਖਾ ਤਾਂ ਦਸਤੂਰ ਹੋ ਗਿਆ ਸੋਹਣੀਆਂ ਨਾਰਾਂ ਦਾ।
ਦਸ ਗਾਣਾ ਪੂਰਾ ਕਰਨ ਨੂੰ ਤੂੰ ਖਾਰਾ ਲਾਉਣਾ ਸਵੇਰੇ? ਮੇਰੀ ਗੱਲ ਤਾਂ ਸੁਣ ਲੈ। ਓ ਵੀਰੇ,
ਆ ਖੜ ਜਾ ਭਾਈ।
ਮੇਰੀ ਗੱਲ ਸੁਣੀ, ਮੈਂ ਕੱਲ ਦੀ ਦੇਖੀ ਜਾਂਦੀ ਆ ਤੈਨੂੰ ਵੀ ਤੈਨੂੰ ਕੀ ਹੋਇਆ ਪਿਆ, ਤੂੰ ਸੈਡ ਸੈਡ ਜਿਹਾ ਲੱਗਦਾ। ਤੈਨੂੰ ਮੈਂ ਦੋ ਚਾਰ ਵਾਰੀ ਬੁਲਾਇਆ ਵੀ, ਤੂੰ ਗੱਲ ਵੀ ਨਹੀਂ ਕੀਤੀ ਮੇਰੇ ਨਾਲ।
ਨਹੀਂ, ਜਿਹਦੀ ਬਹੂ ਭੱਜ ਉਹ ਹੁਣ ਮੇਰੇ ਸਾਲ ਇਹ ਲੁੱਡੀਆਂ ਪਾਊਗਾ, ਭੰਗੜੇ ਪਾਊਗਾ।
ਹਾਂ, ਬਹੂ ਭੱਜੀ ਨੂੰ ਤਾਂ ਕਿੰਨਾ ਟਾਈਮ ਹੋ ਗਿਆ, ਹੁਣ ਉਹ ਬਹੂ ਭੱਜੀ ਫਿਰਦੀ ਹਜੇ ਤੱਕ।
ਤੇ ਬਹੂ ਭੱਜ ਗਈ ਸਾਰੀ ਉਮਰ ਦੀ, ਮੇਰੇ ਤਾਂ ਕਲੰਕ ਲੱਗ ਗਿਆ ਮੱਥੇ 'ਚ, ਅਗਲਾ ਖੂਹੀ 'ਚ ਨੁਕਸ ਆ ਮੁੰਡੇ 'ਚ ਇਹਨਾਂ ਦੇ 'ਚ।
ਨਾ ਦਾਰੂ ਪੀਣਾ ਤਾਂ ਤੂੰ ਭੁੱਲੀ ਨਹੀਂ ਗਈ, ਦਾਰੂ ਤਾਂ ਸਾਰਾ ਕੁਝ ਭੁਲਾ ਦਿੰਦੀ ਆ,
ਜਿੰਨਾ ਚਿਰ ਦਾਰੂ ਦਾ ਨਸ਼ਾ ਰਹਿੰਦਾ ਉਨਾ ਚਿਰ ਹੀ ਭੁਲਾ ਆਂਦੀ ਆ, ਉਦੋਂ ਬਾਅਦ ਤਾਂ ਨਹੀਂ।
ਤੇਰੇ ਤੋਂ ਉਤਰਦਾ ਹੀ ਨਹੀਂ, ਤੂੰ ਬੋਤਲ ਛੱਡਦਾ ਹੀ ਕਦੋਂ ਆ, ਦਿਨ ਰਾਤ ਤਾਂ ਪੀ ਜਾਂਦਾ ਰਹਿਣਾ।
ਬੇਸ਼ਰਮੀ ਆਉਂਦੀ ਆ ਭਾਈ, ਲੋਕਾਂ ਦੇ ਮੱਥੇ ਲੱਗਦਾ। ਨੱਕ ਵੱਢਿਆ ਗਿਆ ਮੇਰਾ।
ਤੇ ਤੂੰ ਪਤਾ ਵੀ ਨਹੀਂ ਕੀਤਾ ਵੀ ਕਿੱਥੋਂ ਆਈ ਸੀ, ਉਹਨੇ ਪਿੰਡ ਜਾ ਕੇ ਵੱਜ ਜਿੱਥੋਂ ਲਿਆਂਦੀ ਸੀ ਉਹ।
ਨੱਕ ਕਿੱਥੋਂ ਆਈ ਸੀ ਕੀ ਪਤਾ ਹੁਣ ਮੈਨੂੰ, ਕੀ ਵੱਜ ਗਈ,
ਠੱਗੀ ਵੱਜ ਕੇ ਕਿਵੇਂ ਬਈ?
ਪੈਸਾ ਲੁੱਟਿਆ ਗਿਆ, ਗਰੀਬ ਮਾਰ ਹੋ ਗਈ।
ਗੱਲ ਤਾਂ ਪੱਕਾ ਕੋਈ ਹੈਗੀ ਹੈ, ਤੂੰ ਜਾਣ ਕੇ ਦੱਸਦਾ ਨਹੀਂ ਮੈਨੂੰ, ਦੱਸ ਨਾ, ਮੈਂ ਤੇਰੀ ਭੈਣਾਂ ਵਰਗੀ ਐ ਕਿਉਂ ਕਰਦਾ ਸੀ?
ਕੀ ਦੱਸਾਂ ਤੈਨੂੰ, ਮੈਂ ਤਾਂ ਬਰਬਾਦ ਹੋ ਗਿਆ, ਬਰਬਾਦ।
ਬਸ ਆਹੀ ਗੱਲਾਂ ਤੇਰੇ ਕੋਲ, ਚੱਜ ਦੀ ਗੱਲ ਨਹੀਂ ਤੂੰ ਕਰਦਾ ਕੋਈ, ਦੱਸ ਦੇ, ਤੈਨੂੰ ਪੁੱਛੀ ਜਾਂਦੀ ਕਦੋਂ ਦੀ।
ਜਿਹੜੀ ਆਪਣੀ ਤਾਈ ਹੈ ਸੁਖਪਾਲ, ਇਹਨੇ ਵਿੱਚ ਪੈ ਕੇ ਰਿਸ਼ਤਾ ਕਰਾਇਆ ਸੀ।
ਹਾਂ, ਅੱਛਾ, ਇਹ ਤਾਂ ਬੇੜਾ ਬੈਠਾ ਸੀਗਾ ਨਾ, ਤੂੰ ਉਹਦੇ ਮਗਰ ਕਿਉਂ ਲੱਗਾ?
ਹੂੰ
ਤੈਨੂੰ ਪਤਾ ਨਹੀਂ ਹੈਗੀ ਚਤਰ ਹੈਗੀ, ਤੂੰ ਹੁਣ ਜਾ ਕੇ ਤਾਂ ਗਲਾਵਾਂ ਫੜ।
ਪੈਸੇ ਵੀ ਖਾ ਗਈ ਲੱਖ ਡੂਢ ਲੱਖ ਮੈਥੋਂ।
ਓ ਸੱਚੀ?
ਹੋਰ
ਮੈਂ ਮਰ ਜਾ, ਲੱਖ ਰੁਪਏ।
ਇਹ ਰਹਿ ਗਈ ਲੁੱਟ ਕੇ ਗੁੰਡੀ ਦੀ ਵੀ।
ਫਿਰ ਤੂੰ ਕਿਹਾ ਕਿਉਂ ਨਹੀਂ ਉਹਨੂੰ ਕੁਛ? ਤੂੰ ਸਾਨੂੰ ਦੱਸਦਾ ਸੀ ਜਾ ਕੇ ਉਹਨੂੰ ਕੁਛ ਕਹਿੰਦੀਆਂ।
ਮੈਂ ਗੁਨਾਹਗਾਰ ਸੀ ਭਾਈ, ਗੁਨਾਹਗਾਰ ਸੀ ਆਪ।
ਓਹੋ ਬਈ, ਸਿਰ ਸੁੱਟ ਕੇ ਬੈਠਾ ਐਵੇਂ। ਮੇਰੀ ਗੱਲ ਤਾਂ ਸੁਣ, ਉਹਨੂੰ ਪੁੱਛ ਤਾਂ ਸਹੀ ਵੀ ਕਿੱਥੋਂ ਲਿਆਂਦੀ ਸੀ, ਕੌਣ ਸੀ, ਉਹਨੂੰ ਕਹਿ ਚਲ ਆਪਾਂ ਚੱਲਦੇ ਆ ਜਾ।
ਗਿਆ ਸੀ, ਡਰਾ ਕੇ ਵੀ ਆਇਆ, ਕਰਦੀ ਨਹੀਂ,
ਹਾਂ ਹਾਂ, ਲੈ ਤੇ ਇੱਥੋਂ ਨੀ ਡਰਦੀ, ਸਾਨੂੰ ਲੈ ਕੇ ਜਾ, ਜੇ ਪਾਣੀ ਨਾ ਭਰਦੀ ਫਿਰੇ ਮੂਹਰੇ।
ਕੋਈ ਸਬੂਤ ਹੈ ਹੀ ਨਾ ਭਾਈ। ਪੈਸੇ ਆਪਾਂ ਕਿਹੜਾ ਕੋਈ ਆਪਣੇ ਕੋਲੇ ਕਾਗਜ਼ੀ ਕਾਰਵਾਈ ਆ
ਤੇ ਕੋ ਫੋਟੋਆਂ ਤਾਂ ਹੈਗਾ ਨਾ,
ਉਹਦਾ, ਉਹਦੀਆਂ ਜੀਤੋ ਦੀਆਂ ਫੋਟੋਆਂ ਮੇਰੇ ਕੋਲੇ।
ਫੜਨਾ ਹੀ ਜੀਤੋ ਨੂੰ ਆਪਾਂ।
ਹੂੰ
ਹੈ ਤੂੰ ਪੈਸੇ ਦਿੱਤੇ ਆ ਉਹਨੂੰ, ਤੈਨੂੰ ਪਤਾ ਨਾ ਮੁੱਕਰ ਕਿਵੇਂ ਜਾਊਗੀ ਉਹ।
ਬਸ ਉਹਦੇ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਮਿੱਤਰਾਂ ਦੀ, ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ ਜੀਤੋ।
ਨਾ ਤੂੰ ਵੀਰੇ ਕੀ ਕਮਲ ਜਾ ਮਾਰੀ ਨਾ ਸਾਰਾ ਦਿਨ, ਚੱਜ ਦੀ ਗੱਲ ਤੈਨੂੰ ਨਹੀਂ ਆਉਂਦੀ। ਮੇਰੀ ਗੱਲ ਤਾਂ ਸੁਣ, ਤੂੰ ਜਦੋਂ ਗਿਆ ਸੀਗਾ ਉਹਨੂੰ ਐ ਪੁੱਛਤਾ ਸਹੀ ਵੀ ਕਿੱਥੋਂ ਬਈ ਤੂੰ ਲਿਆਂਦੀ ਸੀ, ਕਿੱਥੇ ਹੁਣ ਗਈ ਆ, ਉਹਨੂੰ ਪੁੱਛ ਮਾੜਾ ਮੋਟਾ, ਕੋਈ ਨੰਬਰ ਨੰਬਰ ਤਾਂ ਹੋਊਗਾ ਕੋਈ।
ਹੂੰ ਉਹਦਾ ਬੈਤਲ ਦਾ ਕੀ ਪਤਾ ਭਾਈ ਕਿੱਥੇ ਹੋਊ ਬੈਤਲ, ਜੀਤੋ ਬੈਤਲ
ਹੁਣ ਆਪੇ ਬੈਤਲਾ ਉਹ, ਪਹਿਲਾਂ ਤਾਂ ਸਾਰਾ ਕੁਝ ਚੱਕ ਚੱਕ ਕੇ ਉਹਨੂੰ ਦੇ ਗਿਆ, ਰਾਣੀ ਹਾਰ ਉਹਨੂੰ ਪਾਤੇ ਆ, ਮੇਰੀ ਚੈਨ ਵੀ ਚਕਾਤੀ।
ਲੈ ਗਈ ਲੁੱਟ ਕੇ ਦੋਨਾਂ ਨੂੰ।
ਹੂੰ, ਲੈ ਗਈ ਲੁੱਟ ਕੇ।
ਝਾਕੀ ਚੱਲ ਇੱਥੇ ਬੈਠੇ ਹੁਣ ਆਈ ਹੁੰਦਾ ਹੁੰਦਾ ਬਾਹਰ ਤੱਤਾ ਖਾਣ ਵਾਲਾ ਨਾਲੇ ਤਾਂ ਜੀਭ ਮਚਾ ਲੈਂਦਾ, ਨਾਲੇ ਖਾਣ ਦਾ ਸਵਾਦ ਨਹੀਂ ਲੈ ਸਕਦਾ ਹੁੰਦਾ।
ਹੂੰ, ਲੈ ਦੇਖੀ ਵੀ ਤੂੰ ਐ ਦੇਖ ਲੈ ਦਾਰੂ ਜੀ ਲੱਦੀ ਨੀ।
ਇਹੀ ਸਹਾਰਾ ਗਈ ਟੁੱਟੇ ਦਿਲਾਂ ਦੀ ਦਵਾਈ ਹੈ ਇਹ, ਇਹੀ ਤਾਂ ਦੋ ਸਹਾਰਾ ਦਿੰਦੀ ਹੈ ਦੁੱਖ 'ਚ।
ਇਹ ਕੋਈ ਪੀਣ ਵਾਲੀ ਚੀਜ਼ ਹੈ ਬਈ? ਇਹਨੇ ਇਹਨੇ ਤੈਨੂੰ ਗਾਲਿਆ ਬਈ, ਸਹੀ ਗੱਲ ਕਹਾਂ, ਜੇ ਮਾੜਾ ਮੋਟਾ ਤੂੰ ਪੀਣੋਂ ਹਟਦੀ ਨਾ ਤਾਂ ਕਿਉਂ ਲੈ ਕੇ ਕੁਛ ਭਾਈ ਦੀ ਸੁਰਤ ਚ ਹੁੰਦਾ ਤਾਂ।
ਇਹਨੇ ਤਾਂ ਇਹਨੇ ਤਾਂ ਮੈਨੂੰ ਬਚਾਇਆ ਹੈਗਾ, ਟੁੱਟੇ ਦਿਲਾਂ ਦੀ ਦਵਾਈ ਹੈ ਤਾਂ।
ਤੂੰ ਨਾ ਐ ਕਰ, ਚਾਰ ਕੁ ਦਿਨ ਸਾਰੇ ਜਿੰਨੀ ਵੀ ਦਾਰੂ ਮੈਨੂੰ ਫੜਾ ਦੇ ਹੈ, ਚਾਰ ਕੁ ਦਿਨ ਦਾਰੂ ਨਾ ਪੀ, ਤੂੰ ਵੇਖੀ ਸਾਰਾ ਕੁਛ ਆਪੇ ਸੈੱਟ ਹੋ ਜੂ।
ਹੂੰ
ਆਹ ਬੋਤਲ ਮੈਂ ਅੰਦਰ ਲੈ ਜੰਨੀ ਹਾਂ, ਠੀਕ ਹੈ?
ਹੁਣ ਤਾਂ ਜੀਤ ਹੁਣ ਤਾਂ ਜੀਤੋ ਗਈ ਆ, ਫਿਰ ਜਾਨ ਵੀ ਜਾਊ ਭਾਈ ਮੇਰੀ ਇਹ ਦਾਰੂ ਤੈਨੂੰ ਫੜਾਤੀ ਮੈਂ।
ਉਹ ਨਹੀਂ ਜਾਣ ਜਾਂਦੀ, ਐ ਕਿਵੇਂ ਜਾਣ ਜਾਊ ਵੀਰੇ? ਤੂੰ ਚਾਰ ਦਿਨ ਛੱਡ ਕੇ ਤਾਂ ਦੇਖ। ਤੂੰ ਤੂੰ ਮੇਰੇ ਹਵਾਲੇ ਕਰ ਦੇ, ਜਿਵੇਂ ਤੇਰੀ ਦਾਰੂ ਚੋਰੀ ਹੋ ਜਾਂਦੀ ਆ, ਕੀ ਪਤਾ ਫੇਰ ਚੋਰੀ ਹੋ ਜੇ, ਮੇਰੇ ਹਵਾਲੇ ਕਰ ਆ ਵੀ ਮੈਂ ਅੰਦਰ ਲੈ ਕੇ ਜਾ ਵੜਦੀ।
ਹੁਣ ਤੂੰ ਦਾਰੂ ਦਾ ਭਾਈ ਦਾਰੂ ਦਾ ਮੁੱਦਾ ਬਣਾ ਲਿਆ, ਹੁਣ ਤੂੰ ਮੈਨੂੰ ਕਹਿੰਦੀ ਦੱਸ ਦੇ ਗੱਲ, ਮੈਂ ਦੱਸਤੀ, ਤੂੰ ਗੱਲ ਤੇ ਤਾਂ ਆਉਂਦੀ ਹੁਣ ਵੀ।
ਚੰਗਾ। ਹਾਂ, ਫਿਰ ਹੁਣ ਮੈਂ ਕੀ ਕਰਾਂ? ਚਾਹੀਦੀ ਗੱਲ ਤਾਂ ਹੁਣ ਮੈਂ ਤੂੰ ਤਾਂ ਵੀ ਕਹਿੰਦਾ ਤਾਈ ਨੇ ਰਿਸ਼ਤਾ ਕਰਾਇਆ ਸੀ, ਤੂੰ ਕਹਿੰਦਾ ਤਾਈ ਹੁਣ ਮੁੱਕਰ ਗਈ, ਫਿਰ ਹੁਣ ਉਸ ਗੱਲ ਦਾ ਮੈਂ ਕੀ ਕਰਾਂ ਦੱਸ ਹੁਣ ਕੀ ਕਰਕੇ ਤਾਈ ਨੂੰ? ਹੁਣ ਤੜਕੇ ਮੰਮੀ ਨਾਲ ਗੱਲ ਕਰੂੰਗੀ, ਤੜਕੇ ਜਾ ਆਵਾਂਗੇ ਉਹਦੇ ਘਰੇ ਅਸੀਂ।
ਤੁਸੀਂ ਨੀ ਕੁਛ ਕਰ ਸਕਦੇ, ਮੈਂ ਹੀ ਕਰੂੰਗਾ, ਮੈਂ ਹੀ ਜਾਊਂਗਾ। ਪਲਾਨ ਬਣਾਇਆ ਪਿਆ ਮੇਰਾ, ਸਾਰਾ ਕੁਝ ਕੀਤਾ ਪਿਆ ਜਿੱਦੂ ਦਾ
ਕੀ ਪਲਾਨ ਬਣਾ? ਤੈਨੂੰ ਤਾਂ ਨਹੀਂ ਪਤਾ ਉਹ ਹੈ ਕਿੱਥੇ, ਕਿੱਥੋਂ ਦੀ, ਕਿੱਧਰ ਗਈ।
ਤੂੰ ਸਾਰਾ ਪਤਾ ਭਾਈ। ਕੱਲ ਮੈਂ ਗਿਆ ਸੀ ਤਾਈ ਕੇ ਘਰੇ ਬਹਾਨੇ ਨਾਲ, ਇੱਕ ਦੋ ਬੰਦਿਆਂ ਤੋਂ ਮੈਂ ਬਿੜਕ ਲਈ ਸੀ, ਉਹਨਾਂ ਦੇ ਘਰੇ ਆਉਂਦੀ ਆ ਉਹ ਤੇ ਗੋਡੇ ਨਾਲ ਗੋਡਾ ਜੋੜੀ ਬੈਠੀਆਂ ਸੀ ਗੱਲਾਂ।
ਹਾਂ, ਉੱਥੇ ਬੈਠੀ ਸੀ ਤੂੰ, ਗੁੱਤ ਨਿਕਲੀ ਇਸ ਕੇ ਇੱਥੇ ਲੈ ਕੇ ਆਉਣੀ ਸੀ ਉਹਨਾਂ ਨੂੰ।
ਹੋਰ ਮੈਂ ਕਿਹਾ ਸੀ, ਮੈਂ ਕਿਹਾ ਮੈਂ ਤੇਰਾ ਐਂ ਕਰ ਦੂੰ ਚੌ ਕਰ, ਤੂੰ ਤਾਂ ਡਰਦੀ ਨਹੀਂ, ਬਾਹਲੀ ਪਹੁੰਚੀ ਹੋਈ ਤੀਵੀਂ ਆ ਉਹ ਤਾਂ।
ਹਾਂ, ਅੱਛਾ, ਮਤਲਬ ਦੋਨਾਂ ਨੇ ਪਲਾਨ ਬਣਾਇਆ ਸੀਗਾ ਵੀ ਪੈਸੇ ਅੱਧੋ ਦੇ ਖਾ ਜਾਂਗਾ ਸੀ।
ਦੋ ਦੋ- ਹਾਂ, ਦੋਨਾਂ ਨੇ ਐ ਪਲਾਨ ਬਣਾ ਲਿਆ, ਘੁੰਡੀ ਡਾਲੀ ਵੀ ਇਹਨੂੰ ਲੁੱਟ ਲਓ, ਗਰੀਬ ਬੰਦੇ ਨੂੰ ਲੁੱਟ ਲਓ, ਇਹਨੂੰ ਭਗਤ ਬੰਦੇ ਨੂੰ ਜਿਹੜਾ ਮਗਰ ਲੱਗ ਗਿਆ ਇਹਨਾਂ ਦੇ।
ਵੇਖ ਲਾ, ਉਹ ਤਾਈ ਆਪਦੇ ਪਿੰਡ ਨੂੰ ਲੈ ਉਹ ਕਰੀ ਜਾਂਦੀ ਹੈ, ਲੁੱਟੀ ਜਾਂਦੀ ਆ।
ਦਸ ਲੱਖ ਤਾਂ ਹੋ ਗਿਆ ਮੇਰਾ, ਪੰਜ ਹੋ ਚੋਂ ਆ ਗਿਆ ਤਾਈ ਨੂੰ, ਤੇ ਲੱਖ ਡੇਢ ਲੱਖ ਮੈਥੋਂ ਪਹਿਲਾਂ ਖਾ ਗਈ ਤਾਏ ਦੀ ਦਵਾਈ ਦੇ ਨਾਂ ਤੇ।
ਹੂੰ ਹਾਂ,
ਮੈਨੂੰ ਤਾਂ ਛੇ ਸਾਢੇ ਛੇ ਲੱਖ ਤਾਂ ਕੱਲੀ ਤਾਈ ਦੇ ਗਈ।
ਤੂੰ ਕਮਾਲ ਦਾ ਬੰਦਾ, ਉੱਥੋਂ ਆਈ ਉੱਠ ਕੇ ਆ ਗਿਆ, ਤੂੰ ਗੁੱਤ ਨਿਕਲੀ ਇਸ ਕੇ ਇੱਥੇ ਘਰੇ ਲੈ ਕੇ ਆਂਦਾ ਸੀ, ਕਰਦੀਆਂ ਉਹਦੇ ਨਾਲ ਗੱਲ।
ਉਹ ਭਾਈ ਮੇਰੀ ਗੱਲ ਤਾਂ ਸੁਣ ਲੈ, ਗੁੱਤਨੀ ਮੈਂ ਕਿਵੇਂ ਘੜੀਸ ਲੈਂਦਾ, ਬੁੜੀ ਦੀ ਸੁਣਵਾਈ ਵਾਲੀ ਆ। ਉਹਨਾਂ ਨੂੰ ਮੈਂ ਡਰਾ ਕੇ ਆਇਆ, ਮੈਂ ਕਿਹਾ ਜਿਹੜੀਆਂ ਤੇਰੀਆਂ ਫੋਟੋਆਂ ਪਈਆਂ ਮੈਂ ਲੀਕ ਕਰ ਦੂੰਗਾ। ਉਹ ਤੋਂ ਦਬ ਗਈ ਮੈਥੋਂ, ਥੋੜਾ ਡਰ ਗਈ। ਮੈਂ ਥਾਣੇ ਦਰਬਾਰੀ।
ਜਾਵੇ ਹੁਣ ਨੀ ਆਪਣੇ ਹੱਥੋਂ ਦੀ, ਜੇ ਤੂੰ ਉਹਦੀ ਫੜ ਲੈ ਸਾਨੂੰ ਸੱਦ ਸੁੱਦ ਲੈਂਦਾ। ਚੱਲ ਬੁੜੀਆਂ ਦੀ ਸੁਣਵਾਈ, ਅਸੀਂ ਵੀ ਤਾਂ ਬੁੜੀਆਂ ਦੀ ਸਾਡੀ ਸੁਣਵਾਈ ਹੋ ਜਾਂਦੀ, ਅਸੀਂ ਕਹਿੰਦੇ ਭਈ ਸਾਡਾ ਸਾਰਾ ਕੁਝ ਲੁੱਟ ਫੁੱਟ ਕੇ ਲੈ ਗਈ।
ਉਹ ਭਾਈ ਗੱਲ ਤਾਂ ਸੁਣ ਲੈ, ਮੈਂ ਸਾਰਾ ਕੁਝ ਕਿਹਾ ਆਇਆ, ਮੈਂ ਜਵਾਕ ਤਾਂ ਹੈ ਨਹੀਂ, ਪਊਆ ਤਾਂ ਮੇਰਾ ਉਦੋਂ ਪੀਤਾ ਪਿਆ ਸੀ, ਪੜਾਕ ਪੜਾਕ ਮਾਰੀਆਂ ਮੈਂ ਗੱਲਾਂ।
ਹੂੰ
ਦੂਜੀ ਗੱਲ ਆਏ ਆ ਵੀ ਉਹਨਾਂ ਨੂੰ ਮੈਂ ਕਹਿਤਾ ਵੀ ਥਾਣੇ 'ਚ ਮਿਲੂ ਤੁਹਾਨੂੰ, ਹੁਣ ਮੈਂ ਉੱਥੇ ਦੇਖਾਂਗੇ ਦੋ ਦੋ ਹੱਥ।
ਹੂੰ ਹਾਂ, ਮੇਰੀ ਗੱਲ ਸੁਣ, ਕਰ ਇਹਨਾਂ ਤੇ ਰਿਪੋਰਟ, ਇਹ ਫੇਰ ਹੀ ਲੋਟ ਆਉਣਗੀਆਂ, ਨਹੀਂ ਇਹ ਨਹੀਂ ਹੱਥ ਆਉਂਦੀਆਂ। ਨਾਲੇ ਅੱਜ ਤੈਨੂੰ ਲੁੱਟਿਆ, ਕੱਲ ਨੂੰ ਕਿਸੇ ਹੋਰ ਨੂੰ ਲੁੱਟ ਲੈਣਗੀਆਂ।
ਨਾ ਨਾ, ਗਰੋਹ ਆ ਇਹਨਾਂ ਦਾ ਪੂਰਾ ਤਕੜਾ, ਕੰਮ ਹੀ ਇਹ ਆ, ਖੱਟੀ ਇਹ ਕੰਮ ਦੀ ਖਾਂਦੀਆਂ ਆਈਆਂ।
ਹਾਂ ਹਾਂ, ਤੂੰ ਕੰਮ ਦਾ ਮਗਰ ਲੱਗ ਗਿਆ ਨਾ, ਤੈਨੂੰ ਬਥੇਰਾ ਸਮਝਾਇਆ ਸੀ ਵੀਰੇ, ਮੈਂ ਆਪੇ ਕਰਾਉਂਦੀ ਤੈਨੂੰ ਰਿਸ਼ਤਾ। ਲੈ ਹੈ, ਤੂੰ ਮੇਰੇ ਮਗਰ ਤਾਂ ਲੱਗਿਆ ਨੀ, ਤੂੰ ਤਾਂ ਉਹਨਾਂ ਮਗਰ ਲੱਗ ਗਿਆ, ਤੈਨੂੰ ਤਾਂ ਆਪਦੇ ਘਰ ਦੇ ਮਾੜੇ ਲੱਗਦੇ ਸੀਗੇ।
ਕਿਹੜਾ ਕਿਹੜਾ ਕਰਾਉਂ ਤੂੰ ਭਾਈ ਕਿਹੜੀਆਂ ਕੁੜੀਆਂ ਲਈ ਫਿਰਦੀ ਸੀ ਮੇਰੇ ਮਗਰ ਵੀ ਆ ਜਾਓ।
ਓਹੋ, ਮੈਂ ਕਿਤੋਂ ਦਾ ਕਿਤੋਂ ਤਾਂ ਤੇਰਾ ਕਰਾਉਂਦੀ ਹੈ, ਤੂੰ ਤੈਨੂੰ ਤਾਂ ਇੱਥੋਂ ਤਾਂ ਕਹਿੰਦਾ ਹੁਣੀ ਮੇਰਾ ਡੋਲਾ ਹੋ ਜੇ, ਲੈ ਕਰਾ ਲਾ ਹੁਣੀ ਡੋਲਾ ਵੀ ਲੈ ਕੇ ਸਾਰਾ ਕੁਝ ਭੱਜ ਗਈ।
ਔਖਾ ਸੀ ਭਾਈ, ਮੈਂ ਰੋਟੀ ਪਾਣੀ ਮੰਨੂਗਾ, ਰੋਟੀ ਪਾਣੀ ਨਹੀਂ ਮਿਲਦਾ ਸੀ।
ਲੈ ਰੋਟੀ ਤਾਂ ਚੰਗੀ ਭਲੀ ਮਿਲਦੀ ਹੈ ਵੀਰੇ, ਰੋਟੀ ਕੌਣ ਨੀ ਦਿੰਦਾ? ਮੈਂ ਤਾਂ ਰੋਟੀ ਪਕਾ ਕੇ ਨੀ ਦਿੰਦੀ, ਦੱਸ ਲੈ।
ਕਿੱਥੋਂ ਮਿਲਦੀ ਆ ਰੋਟੀ ਭਾਈ? ਰੋਟੀ ਮਿਲਦੀ ਆ, ਪਿਆਰ ਤਾਂ ਨਹੀਂ ਨਾ ਮਿਲਦਾ, ਪਿਆਰ ਦਾ ਭੁੱਖਾ ਮੈਂ।
ਲੈ ਦੱਸ, ਸਾਰਾ ਦਿਨ ਦਾਰੂ ਪੀ ਜਾਂਦਾ ਹੈਗਾ, ਰੋਟੀ ਹਜੇ ਰੋਟੀਆਂ ਭਾਲਦਾ।
ਦਾਰੂ ਫਿਰ ਮੈਂ ਗਮ ਚ ਪੀ ਜਾਂਦਾ, ਟਾਈਮ ਟਪਾਈ ਜਾਂਦਾ, ਦਾਰੂ ਪੀ ਕੇ ਟਾਈਮ ਟੱਪ ਜਾਂਦਾ।
ਤੂੰ ਐਂ ਕਰ, ਦਸ ਪੰਦਰਾਂ ਦਿਨ ਛੱਡ ਦਾਰੂ ਹੈ, ਫਿਰ ਚੱਲ ਲੋਕਾਂ ਚ ਐ ਹੋ ਜਾਊਗਾ ਮੁੰਡੇ ਨੇ ਦਾਰੂ ਛੱਡਤੀ, ਤੈਨੂੰ ਆਪੇ ਰਿਸ਼ਤੇ ਆਉਣਗੇ, ਨਾਲੇ ਮੈਂ ਕਰਾਉ ਤੈਨੂੰ ਰਿਸ਼ਤਾ ਹੈ।
ਹੂੰ
ਤੂੰ ਜਿ- ਜਿੰਨੀ ਵੀ ਦਾਰੂ ਆ ਸਾਰੀ ਮੈਨੂੰ ਫੜਾ ਦੇ, ਆਪਾਂ ਡੋਲ ਦਾਂਗੇ।
ਆ ਕਿਰਾਂ ਤੂੰ ਹਾਂ ਮੈਨੂੰ ਹਾਂ ਫੜਾ ਦੇ ਕਿਰਾਂ ਮੈਨੂੰ, ਬਾਅਦ ਚ ਦੇਖਾਂਗੇ।
ਹੈ ਨੀ ਮੇਰੇ ਕੋਲ ਵੀਰੇ ਕੁਛ। ਓਹੋ, ਕੀ ਕੀ ਫੜਾ ਦਾਂ ਵੀਰੇ?
ਨਾ ਤਾਂ ਮੈਨੂੰ ਰਿਸ਼ਤੇ ਦੀ ਅੱਜ ਲੋੜ ਆ, ਨਾ ਕੱਲ ਲੋੜ ਆ, ਪੈਗ ਬਿਨਾ ਮੈਂ ਤਾਂ ਬਚਦਾ ਨਹੀਂ, ਸਰੀਰ ਖੜ ਜੂ, ਗੁਰਦੇ ਫੇਲ ਹੋ ਜਾਣਗੇ ਮੇਰੇ।
ਆ ਰਖਾਈ ਨੀ ਵੀਰੇ ਕੁਛ, ਹੈ ਹੀ ਨੀ ਕੁਛ, ਲੈ ਦੇਖ ਲੈ ਇੱਧਰ।
ਐ ਭਾਈ ਤੂੰ ਅੱਖੀ ਘਟਣਾ ਪਾ, ਮੈਨੂੰ ਪਤਾ ਇੱਧਰ ਤੂੰ ਲੱਤਾਂ ਦੇ ਵਿੱਚ ਲਕੋਲੀ, ਤੇਰਾ ਪੰਜਵਾਂ ਛੇਵਾਂ ਹੀਲਾ ਹੋ ਗਿਆ ਇਹ।
ਵੀਰੇ ਤੂੰ ਕਮਾਲ ਕਰਦਾ, ਪੀ ਕੇ ਆਪ ਭੁੱਲ ਗਿਆ, ਆਪ ਤਾਂ ਹੁਣੀ ਉੱਧਰ ਸਿੱਟੀ ਸੀ ਬਾਹਰ।
ਐਡਾ ਮੈਂ ਕਮਲਾ ਨਹੀਂ ਹੈਗਾ, ਇਹ ਜੀਤੋ ਭੱਜ ਗਈ ਮੇਰੀ, ਐਂ ਤਾਂ ਨਹੀਂ ਵੀ ਦਿਮਾਗ ਵੀ ਭੱਜ ਗਿਆ ਨਾਲ ਉਹਦੇ।
ਤੂੰ ਨਾ ਦਾਰੂ ਬਾਹਲੀ ਪੀ ਲਈ ਆ, ਤੈਨੂੰ ਪਤਾ ਨਹੀਂ ਲੱਗਦਾ। ਤੂੰ ਹੁਣੀ ਪੀ ਕੇ ਦਾਰੂ ਉਹ ਸੁੱਟਿਆ ਸੀ ਉਧਰ, ਤੂੰ ਉਧਰ ਮਰ ਦੇਖੀ।
ਉਹ ਐ ਨਹੀਂ ਭਾਈ, ਬੁੱਲ ਜਿਹਾ ਤਾਂ ਚੱਕੀ ਨੇ ਜਿਵੇਂ ਤੂੰ ਜਰਦਾ ਲਾਇਆ ਹੁੰਦਾ।
ਹੂੰ
ਇੱਕ ਤਾਂ ਮੈਨੂੰ ਇਧਰੋਂ ਆਹ ਫੜਾ ਤੂੰ ਬੋਤਲ ਮੇਰੀ।
ਹੈ ਨਹੀਂ ਵੀਰੇ, ਦੇਖ ਲੈ ਦੇਖ ਲੈ ਇੱਧਰ ਕਿੱਥੇ ਬੋਤਲ, ਕਮਾਲ ਕਰਦਾ ਤੂੰ, ਤੇਰਾ ਦਿਮਾਗ ਨਹੀਂ ਹੈਗਾ ਸੱਟ। ਮੈਂ ਤੈਨੂੰ ਗੱਲ ਕਰ, ਤੂੰ ਦਵਾਈ ਲੈ, ਵੇਖ ਲੈ ਲੈ।
ਦਵਾਈ ਤਾਂ ਤੈਨੂੰ ਮੈਂ ਦੇਊਂਗਾ ਕੁੜਕੇ, ਜਿੱਦੇ ਦਿੱਤੀ ਫਿਰ ਮੈਂ ਕਹਿੰਦਾ ਵੀ ਮੈਂ ਵੱਡਾ ਗਾ, ਝੇ ਮੰਨਦਾ, ਤੂੰ ਹਟਦੀ ਨਹੀਂ ਗਲਤ।
ਵੀਰੇ ਮੈਂ ਤਾਂ ਲੁਕੋਈ ਸੀ, ਮੈਨੂੰ ਐ ਸੀਗਾ ਤੂੰ ਵੀ ਹਟ ਜਾਂਦਾ ਦਾਰੂ ਪੀਣਾ, ਐਂ ਕਿਉਂ ਪੀਣਾ ਵੀਰੇ, ਆਪਦਾ ਸਰੀਰ ਗਾਲ ਗਾਲ ਲੇਗਾ ਤੂੰ ਸਾਰਾ।
ਸਰੀਰ ਗੱਲ ਦਾ ਗੱਲ ਜੇ, ਪਰ ਟੁੱਟੇ ਦਿਲਾਂ ਦੀ ਦਵਾਈ ਹੈ ਨਾ ਜਿਹੜੀ ਇਹ, ਇਹਦੇ ਵਰਗਾ ਹੱਲ ਨਹੀਂ ਕੋਈ।
ਮੇਰੀ ਗੱਲ ਸੁਣ, ਇਹ ਤੂੰ ਛੱਡ, ਇਹ ਨਾ ਪੀ ਤੂੰ ਵਾਰੀ ਵਾਰੀ ਹੈ।
ਹੋਰ ਕੀ ਪੀਵਾਂ ਫਿਰ? ਲਹੂ ਲੋਕਾਂ ਨੂੰ ਖੂਨ ਪੀ ਲਾਂ ਲੋਕਾਂ ਦਾ, ਠੱਗੀਆਂ ਮਾਰ ਲਾਂ।
ਉਹ ਪੀ ਲਾ, ਉਹ ਚੰਗਾ, ਉਹ ਚੰਗਾ ਇਹਦੇ ਨਾਲ ਉਹ ਪੀ ਲਾ।
ਹਾਂ
ਉਹ ਤਾਂ ਵੈਸੇ ਵੀ ਤੂੰ ਬਥੇਰਾ ਪੀਣਾ ਲਹੂ ਤਾਂ, ਸਾਰੇ ਟੱਬਰ ਤੇ ਬਥੇਰਾ ਪੀਣਾ।
ਹੁਣ ਫਿਰ ਮੈਂ ਮੈਨੂੰ ਤੂੰ ਐਂ ਦੱਸ ਦੇ, ਤੂੰ ਬੁੜੀ ਆ, ਈਮਾਨੀ ਆ, ਮੈਨੂੰ ਕੋਈ ਹੱਲ ਦੱਸ ਦੇ ਵੀ ਮੈਂ ਕੀ ਕਰਾਂ।
ਹੂੰ ਹੂੰ ਹੂੰ
ਮੈਂ ਇੱਕ ਵਾਰੀ ਡਰਾਵਾ ਤਾਂ ਦੇ ਆਇਆ ਥਾਣੇ ਦਾ।
ਅਸੀਂ ਤੇਰੇ ਨਾਲ ਖੜੇ ਆ, ਸਵੇਰੇ ਕਰਾਂਗੇ ਮੰਮੀ ਨਾਲ ਗੱਲ, ਆਪਾਂ ਜਾਵਾਂਗੇ ਉਹਨਾਂ ਦੇ ਘਰੇ, ਸਾਰੇ ਪੈਸੇ ਲੈ ਕੇ ਰਹਾਂਗੇ ਉਹ ਤੋਂ ਆਪਾਂ, ਕੋਈ ਨਾ।
ਹੂੰ ਨਹੀਂ, ਅਗਲੇ ਦੇ ਘਰੇ ਜਾ ਕੇ ਤਾਂ ਆਪਾਂ ਗੁਨਾਹ ਕਰਾਂ, ਤਾਂ ਹੀ ਤਾਂ ਮੈਂ ਨਹੀਂ ਉੱਥੇ ਬੋਲਿਆ, ਤੇ ਆਪਾਂ ਸਾਂਝੇ ਥਾਂ ਸੱਦ ਕੇ ਉਹਨਾਂ ਨਾਲ ਗੱਲ ਕਰਾਂਗੇ।
ਆਪਾਂ ਤਾਂ ਪਹਿਲਾਂ ਕਰਾਵਾਂਗੇ ਰਿਪੋਰਟ ਉੱਤੇ, ਠੀਕ ਹੈ?
ਹੂੰ ਹੂੰ
ਤੇ ਕੋਈ ਫੋਟੋਆਂ ਪੰਗਾ ਨਾ ਵਿਆਹ ਵਾਲੀਆਂ, ਬਸ ਠੀਕ ਆ, ਇਹ ਸਬੂਤ ਆ ਆਪਣੇ ਕੋਲ। ਬਾਕੀ ਆਂਢ ਗੁਆਂਢ ਨੂੰ ਪਤਾ ਹੀ ਸੀ ਤੇਰਾ ਵਿਆਹ ਹੋਇਆ, ਪਤਾ ਲੱਗ ਗਿਆ ਸੀ ਨਾ ਤੂੰ ਬਹੂ ਲੈ ਕੇ ਆਇਆ।
ਬਹੂ ਲੈ ਗਿਆ ਰਾ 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 ਰਾ।
ਇਹ ਗੱਲ ਆ ਵੀ ਇਹ।
ਬਹੂ ਦਾ ਤਾਂ ਕੋਈ ਨਹੀਂ, ਫੋਟੋਆਂ ਪਈਆਂ ਮੇਰੇ ਕੋਲੇ।
ਹਾਂ
ਤੂੰ ਬੇਸੰਸ ਹੈ, ਤੂੰ ਸੰਸਾ ਨਾ ਮੰਨ, ਤੂੰ ਅੰਦਰ ਜਾ, ਮੈਨੂੰ ਪਤਾ ਤੇਰੇ ਕੋਲੇ ਮਸਲਾ ਹੱਲ ਨਹੀਂ, ਮੇਰਾ ਪਊਆ ਫੜਾ, ਮੈਂ ਆਪੇ ਕਰੂੰਗਾ ਜਿਹੜਾ ਹੱਲ ਹੈਗਾ।
ਵੀਰੇ ਤੂੰ ਇੰਨੀ ਦਾਰੂ ਕਾ ਕਿੰਨੀ, ਦੋ ਬੋਤਲਾਂ ਤਾਂ ਪਹਿਲਾਂ ਪੀ ਗਿਆ, ਇਹ ਨਹੀਂ ਹੁਣ ਮੈਂ ਤੈਨੂੰ ਫੜਾਉਂਦੀ, ਮੈਂ ਦੱਸਤਾ ਤੈਨੂੰ। ਕੋਈ ਗੱਲ ਨਹੀਂ, ਬਸ ਤੂੰ ਪੈ ਜਾ ਆਪਦਾ ਜਾ, ਠੀਕ ਹੈ?
ਬਸ ਠੀਕ ਆ, ਕਰਤੇ ਤੂੰ ਤਾਂ ਮਸਲੇ ਹੱਲ ਸਾਰੇ, ਬੁੜੀਆਂ ਮਸਲੇ ਹੱਲ ਕਰਨ ਲੱਗ ਜਾਂਦਾ ਬਸ ਫਿਰ।
ਜਾ ਤੂੰ ਪੈ ਜਾ। ਹਾਂ ਆ ਤੂੰ ਬਥੇਰਾ, ਤੂੰ ਕੀ ਮਸਲੇ ਦਾ ਹੱਲ ਕਰ ਲਿਆ, ਬਹੂ ਭਜਾਤੀ ਨਾਲੇ ਪਾ ਕੇ ਰਾਣੀ ਹਾਰ।
ਲੰਡਰ ਕੁੱਤੇ ਸ਼ਿਕਾਰ ਕਰਨ ਲੱਗ ਗਿਆ, ਸ਼ਿਕਾਰੀਆਂ ਨੂੰ ਕੌਣ ਪੁੱਛੇ ਭਾਈ।
ਹੂੰ ਚੰਗਾ, ਹੁਣ ਕਰ ਲਈ ਸ਼ਿਕਾਰ ਜਿਹਦਾ ਕਰਨਾ ਸ਼ਿਕਾਰ, ਪਹਿਲਾਂ ਪਹਿਲਾਂ ਰਾਣੀ ਹਾਰ ਦਿੱਤਾ ਆ।
ਹੂੰ ਹੁਣ ਤਾਂ ਜੀ- ਜੀਤੋ ਦਾ ਕਰੂੰ।
ਹੂੰ ਕਰੀ ਖੜਾ ਸ਼ਿਕਾਰ, ਲੱਗ ਜੂਗਾ ਪਤਾ ਫੇਰ ਮੰਨੂਗੀ ਜੇ ਦਸ ਦਾ ਦਸ ਲੱਖ ਰੁਪਏ ਇੱਥੇ ਲੈ ਕੇ ਆਵੇਂ ਜਿਹੜਾ ਤੂੰ ਲਾਇਆ। ਦਸ ਦਾ ਕਿਉਂ ਸੱਤ, ਮੈਨੂੰ ਲੱਗਦਾ ਤੂੰ ਲਾਤਾ ਸੱਤ ਲੱਖ ਤਾਂ ਤੂੰ ਮੈਨੂੰ ਲੱਗਦਾ ਰਾਣੀ ਹਾਰ ਹੀ ਪਾਤਾ ਉਹਨੂੰ, ਉਦੋਂ ਪਹਿਲਾਂ ਨੇ ਗਹਿਣੇ ਗੱਟੇ ਪਾਏ ਆ ਉਹ।
ਦਸ ਦਸ ਦਾ ਵੀਹ ਲੱਖ ਮੋੜ ਕੇ ਲਿਆਉਂਗਾ ਹੁਣ ਮੈਂ, ਇਹੋ ਜੀ ਗੇਮ ਖੇਡਣੀ ਆ, ਗੇਮਾਂ ਪੈਂਦੀਆਂ ਦੇਖੀ ਹੁਣ ਤੂੰ।
ਹਾਂ ਚੱਲ ਦੇ ਦੇਖ ਦੇਖਾਂਗੇ ਚੱਲ ਤੈਨੂੰ। ਹੂੰ ਚੰਗਾ ਚੱਲ ਦੇਖਾਂਗੇ ਤੈਨੂੰ।
ਹਾਂ ਦੇਖ ਲੋ ਜਿਹਨੇ ਦੇਖਣਾ ਮੈਨੂੰ ਦੇਖ ਲੋ, ਕਰੀ ਹੁੰਨਾ ਮੈਂ, ਟਾਈਮ ਬੰਨ ਲੋ ਜਿਹਨੇ ਬੰਨਣਾ।
ਚੰਗਾ ਪੈ ਜਾ, ਆਣ ਮੈਂ ਲੁਕੋ ਕੇ ਰੱਖਦੀ ਆ।